ਜਦੋਂ ਮੈਂ ਮਰ ਗਈ ਨਾ, ਪੇਟੀ ਚੋਂ ਕੱਢ ਕੇ ਦੇਖ ਲਿਆ ਕਰੀ ਵੀ ਮੇਰੀ ਬੀਬੀ ਮੇਰੇ ਕੋਲ ਹੀ ਹੈ।
ਆ ਗਏ? ਠੀਕ ਨੇ ਤੁਹਾਡੀਆਂ ਪੋਤੀਆਂ? ਉਹਨਾਂ ਨੂੰ ਕੀ ਹੋਣਾ ਸੀਗਾ? ਸੋਨੂੰ ਕਾਹਦਾ ਫਿਕਰ ਹੈ ਪੋਤੀਆਂ ਦਾ? ਹੈਗੀ ਆ ਮੈਂ ਫਿਕਰ ਕਰਨ ਵਾਲੀ।
ਹੌਲੀ ਹੌਲੀ ਉਤਰ ਆ ਤਾਂ ਗਈ, ਔਖੀ ਸੌਖੀ ਵਗ ਜਾਊ ਹੈਂ। ਫੋਨ ਫਾਨ ਵੀ ਨਹੀਂ ਕੋਈ ਕਰ ਦਿੰਦੀ। ਧੁੱਪ ਵੀ ਬਾਹਲੀ ਹੈ ਭਾਈ, ਕੀ ਕਰੀਏ, ਸਰਦਾ ਹੈ ਨਹੀਂ। ਕੀ ਬੜਾ ਔਖਾ ਹੋ ਗਿਆ ਗਰਮੀ 'ਚ ਤੁਰਨਾ, ਕਿਹੜਾ ਸੌਖਾ ਹੈ। ਹੈਂ, ਜਵਾਕ ਜੇ ਕਹੇ ਨਹੀਂ ਲੱਗੇ।
ਦੇਖੋਗੀ ਤੇਰੀ ਨਾਨੀ ਆਉਂਦੀ ਐ, ਭੱਜ ਕੇ ਆਈ ਬਾਹਰੇ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਲੈ ਮੈਨੂੰ ਫੜਾ ਦੇ ਪੀਪਾ।
ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਐਡੀ ਦੂਰ ਅੱਡਾ ਸੀ, ਤੂੰ ਤੁ- ਤੁਰ ਕੇ ਆਈ ਐ, ਤੂੰ ਫੋਨ ਫੋਨ ਕਰ ਦਿੰਦੀ।
ਹਾਂ,
ਬਸ ਤੁਰੀ ਆਈ ਹੌਲੀ ਹੌਲੀ।
ਲੈ ਮੈਨੂੰ ਫੜਾ ਦੇ।
ਹੋਰ ਮੈਨੂੰ ਉਤਾਰ ਕਹਿੰਦੀ ਮੋਟਰਸਾਈਕਲ ਤੇ ਵਗ ਚੱਲਾਂਗੇ। ਮੈਂ ਆਖਿਆ ਮੈਂ ਤਾਂ ਪਹਿਲੇ ਪੈ ਪਾਖੀ ਦੇ ਕੇ ਆਊਂ, ਮੈਂ ਤੇਰੇ ਕੋਲੇ ਕਾਹਨੂੰ ਆਉਂਦੀ, ਥੱਕਦੀਆਂ ਧੀਆਂ ਕੋਲੇ ਨਹੀਂ ਥੱਕਦੇ ਹੁੰਦੇ ਮਾਪੇ। ਹੈਂ, ਮੈਂ ਆਖਿਆ ਮੈਂ ਤਾਂ ਪਹਿਲੇ ਪਾਖੀ ਦੇ ਕੇ ਆਵਾਂ ਸਾਰਾ ਸਮਾਨ।
ਬੇਬੇ ਫਿਰ ਮੈਂ ਚਾਹ ਕਰਕੇ ਲਿਆਉਣੀ ਤੇਰੇ ਵਾਸਤੇ, ਚੰਗਾ?
ਜਾਂ ਤਾਂ ਠਹਿਰ ਕੇ ਕਰ ਲਈ, ਮੈਂ ਕਿਹੜਾ ਉੱਪਰ ਹੀ ਹੈਗੀ।
ਬੇਬੇ ਫਿਰ ਮੈਂ ਪਾਣੀ ਲਿਆਉਣੀ ਤੇਰੇ ਖਾਤਰ, ਚੰਗਾ?
ਹੋਰ ਨਾਨੀ, ਮਾਮੇ ਹੋਰੀ ਠੀਕ ਤੀ?
ਠੀਕ ਠਾਕ ਸਾਰੇ।
ਜੀਰੀ ਜੂਰੀ ਲਾਤੀ?
ਲਾਤੀ, ਪੰਜ ਸੱਤ ਕਿੱਲੇ ਲਾਤੇ, ਦੋ ਕੁ ਕਿੱਲੇ ਮੱਕੀ ਵਾਲੇ ਰਹਿੰਦੇ ਨੇਗੇ।
ਅੱਛਾ।
ਰਾਤ ਨੂੰ ਤਾਂ ਮੈਂ ਕਹਿੰਦੀ ਵੀ ਜਾਇਆ ਨਾ ਕਰੋ ਭਾਈ, ਸਿੱਲੀ ਜੀ ਦਾ ਮੌਸਮ ਹੈਗੀ ਵੀ ਅੱਜ ਕੱਲ੍ਹ ਕੀੜੇ ਪਤੰਗੇ ਦੀ ਰੁੱਤ ਹੈ, ਵੀ ਦਿਨੇ ਦਿਨੇ ਕਰ ਲਿਆ ਕਰੋ, ਉਹੀ ਬਥੇਰਾ, ਬਹੁਤ ਵੱਡੇ ਦਿਨ ਨੇਗੇ।
ਹਾਂ ਹਾਂ, ਦੋਨੋਂ ਬਥੇਰੇ ਵੱਡੇ ਹੋ ਗਏ ਨੇ ਤਾਂ।
ਤੂੰ ਤਾਂ ਜਮੀ ਨਹੀਂ ਗੇੜਾ ਮਾਰਦਾ ਹੈਗਾ, ਆਉਣੋਂ ਜਾਣਾ ਹੀ ਹਟ ਰਿਹਾ ਹੈਗਾ। ਤੂੰ ਜਾ ਕੇ ਐਂ ਤਾਂ ਦੇਖ ਵੀ ਮਾਮੇ ਦੀਆਂ ਫਸਲ ਫੁਸਲ ਕਿਵੇਂ ਹੈ, ਕਿਵੇਂ ਮਾਮਾ ਰਹਿੰਦਾ ਸਹਿੰਦਾ ਹੈਗਾ। ਤੂੰ ਮਾੜਾ ਮੋਟਾ ਤਾਂ ਸੋਚਿਆ ਕਰ। ਤੂੰ ਤਾਂ ਕੋਈ ਜਮੀ ਨਾਨਕਿਆਂ ਨੂੰ ਭੁੱਲ ਗਿਆ, ਜਮੀ ਨਹੀਂ ਆਉਂਦਾ ਜਾਂਦਾ।
ਬੇਬੇ ਇਹ ਸੰਗਦਾ ਹੈਗਾ, ਇਹ ਤਾਂ ਕਿਸੇ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦਾ। ਜੇ ਮੈਂ ਕਹਾਂ ਵੀ ਮੇਰੇ ਨਾਲ ਵਗ ਚੱਲ ਵੇ, ਤੇਰੇ ਨਾਨਕੀ ਚੱਲੀਏ ਜਾਂ ਤੇਰੀ ਭੂਆ ਕੋਲ ਚੱਲੀਏ, ਕਿਤੇ ਨਹੀਂ ਜਾਂਦਾ ਹੈਗਾ, ਇਹ ਤਾਂ ਬਾਹਲਾ ਸੰਗਦਾ ਹੈਗਾ।
ਚੱਲ ਚੰਗਾ ਨਾਨੀ, ਆਉਣਾ ਮੈਂ, ਤੂੰ ਕਰ ਲੈ ਆਰਾਮ।
ਚੰਗਾ।
ਚੱਲ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ ਵਧੀਆ ਜੀ, ਚੰਗਾ? ਤੂੰ ਪੈ ਜਾ, ਆਰਾਮ ਕਰ ਲੈ।
ਮੈਂ ਹੀ ਸੋਚਦੀ ਹਾਂ ਮੇਰੇ ਮਰੀ ਮਗਰੋਂ ਕਿਹੜਾ ਆਉਣਗੇ ਉਹ। ਉਹ ਤਾਂ ਹੁਣ ਹੀ ਮੂੰਹ ਬਣਾ ਲੈਂਦੇ ਨੇ ਜਦੋਂ ਮੈਂ ਕਹਿੰਦੀ ਹਾਂ ਵੀ ਤਿੱਥ ਤਿਉਹਾਰ ਤੇ ਆਪਾਂ ਚੱਲੀਏ, ਉਹ ਤਾਂ ਐਡਾ ਮੂੰਹ ਕਰਕੇ ਬਹਿ ਜਾਂਦੇ ਨੇ ਸਾਰਾ ਟੱਬਰ। ਮੈਂ ਕੀ ਕਰੂੰਗੀ, ਬੜਾ ਕੁੜੀ ਦਾ ਤਾਂ ਜਮੀ ਪਿੱਛਾ ਫਿਰ ਉਹ ਦਬ ਜੂਗਾ ਹਨਾ।
ਬੇਬੇ ਲੈ ਚਾਹ ਪੀ ਲੈ, ਖੜੀ ਹੋ।
ਅੱਛਾ ਲੈ।
ਚਾਹ ਪੀ ਲੈ, ਫਿਰ ਮੈਂ ਨਾ ਇੱਕ ਇੱਕ ਵਜੇ ਤੈਨੂੰ ਰੋਟੀ ਬਣਾ ਦੂੰਗੀ। ਹੁਣ ਸਦੇਹਾਂ ਦੀ ਤੂਰੀਆਂ ਤੂੰ ਕਿਹੜਾ ਖਾ ਕੇ ਆਈ ਹੋਵੇਂਗੀ?
ਮੈਂ ਰੋਟੀ ਖਾ ਕੇ ਆਈ ਥੀ, ਰੋਟੀ ਖਾਧੀ ਹੋਈ ਹੈ। ਹਨੇਰੀ ਬੁੱਲੇ ਤੋਂ ਮੈਨੂੰ ਪਹਿਲੇ ਪਹਿਰੀ ਵਗ ਜਾਣ ਦੇ, ਫਿਰ ਮੌਸਮਾਂ ਗਲਤ ਨੇ ਗੀਆਂ, ਕਿਸੇ ਪਾਸੇ ਹਨੇਰੀ ਉੱਠ ਖੜਦੇ, ਕਿਸੇ ਪਾਸੇ ਬੱਦਲ ਆ ਜਾਂਦਾ। ਸਾਉਣ ਦਾ ਮਹੀਨਾ ਇਹ। ਮੈਂ ਪੁੱਤ ਚਾਹ ਪੀ ਲਾਂ, ਮੈਨੂੰ ਅੱਡੇ ਤੇ ਚੜਾਏ ਹੋ ਤੁਸੀਂ।
ਲੈ ਨਾਨੀ, ਜਾਣ ਬਾਰੇ ਕਹਿ ਰਹੀ, ਅੱਜ ਨਹੀਂ ਜਾਣਾ, ਅੱਜ ਤਾਂ ਰਹਿ ਤੂੰ।
ਚੰਗਾ ਸ਼ਰਾਰਤੀਆ, ਨਹੀਂ ਜਾਂਦੀ ਹੈ। ਉਹ ਝੋਲੇ ਦੇ ਵਿੱਚ ਜਿਹੜੀਆਂ ਪਿੰਨੀਆਂ ਪਈਆਂ ਨੇ, ਉਹ ਖਾ ਲੈ ਜਾ ਕੇ।
ਚੱਲ ਚੰਗਾ ਨਾਨੀ, ਮੈਂ ਜਾਣਾ ਫਿਰ।
ਹਾਂ, ਖਾ ਲੈ।
ਖਾਣਾ।
ਉਹ ਤੇਰੇ ਪਸ਼ੂ ਸ਼- ਠੀਕ ਨੇ shinder? ਮੈਨੂੰ ਉਹ ਚਰਨੋਂ ਦੱਸ ਦਿੱਤੀ, ਕਹਿੰਦੀ ਉਹਦੇ ਪਸ਼ੂ ਬਿਮਾਰ ਹੋ ਰਹੇ ਨੇ, ਪੈਰਾਂ ਵਾਲੀ ਆ ਰਹੀ ਹੈ। ਉਹਦੇ ਸ਼ਰਾਬ ਸ਼ਰੂਬ ਦੇ ਛਿੱਟੇ ਮਾਰਦਿਆ ਕਰ, ਰਾਮ ਆਜੂਗਾ, ਨਾ ਖਰਾਕ ਖਰੂਕ ਵੱਧ ਪਾ ਦਿਆ ਕਰ।
ਹੁਣ ਤਾਂ ਬੇਬੇ ਠੀਕ ਨੇਗੇ ਪਸ਼ੂ, ਹੁਣ ਤਾਂ ਦੁੱਧ ਦੱਧ ਵੀ ਪੈਣ ਲੱਗ ਗਿਆ ਬਾਬਾ। ਮੈਂ ਤਾਂ ਗੱਲ ਕਰਨਾ Gogi ਦਾ ਫਿਕਰ ਰਹਿੰਦਾ ਹੈਗਾ ਵੀ ਜੇ ਇਹਨੂੰ ਕੋਈ ਕੰਮ ਧੰਦਾ ਚੱਜ ਦਾ ਮਿਲ ਜੇ।
ਉਹਦਾ ਫਿਕਰ ਨਾ ਕਰਿਆ ਕਰ, ਜਦੋਂ ਪਰਮਾਤਮਾ ਨੇ ਦੇਣਾ ਨਾ, ਆਪੇ ਬੁਲਾ ਕੇ ਦੇਊ। ਫਿਕਰ ਕਰੇ ਤੋਂ ਨਹੀਂ ਕੰਮ ਬਣਦੇ ਹੁੰਦੇ, ਇਹ ਤਾਂ ਬੇਫਿਕਰੇ ਬਣਦੇ ਹੁੰਦੇ ਨੇ। ਵਾਹਿਗੁਰੂ ਆਪੇ, ਉਹਦਾ ਕਿਹੜਾ ਰੱਬ ਵੇਚਿਆ ਹੋਇਆਗਾ, ਪਰਮਾਤਮਾ ਆਪੇ ਕੰਮ ਦੇਊਗਾ, ਦੇਖੀ ਸਹੀ ਬਥੇਰੀ ਉੱਚੀ ਔਫ ਤੇ ਵਗ ਜੂਗਾ।
ਬੇਬੇ ਤੇਰੇ ਆਈ ਤੋਂ ਨਾ ਘਰ ਚ ਰੌਣਕ ਜੀ ਲੱਗ ਗਈ, ਨਹੀਂ ਤਾਂ ਨਾ ਘਰ ਖਾਣ ਨੂੰ ਆਉਂਦਾ। ਤੂੰ ਛੇਤੀ ਗੇੜਾ ਮਾਰ ਲਿਆ ਕਰ।
ਮੇਰਾ ਕਿੱਥੋਂ ਆ ਜਾਵਾਂ ਹੈ? ਨਹੀਂ ਤਾਂ ਘਰੇ ਮਾੜਾ ਮੋਟਾ ਹੱਥ ਲਾਈ ਜਾਂਦੀ ਆ ਹੈ, ਨਾਲੇ ਫਿਰ ਐਂ ਕਹਿ ਦੇਣਗੇ ਡਿੱਗ ਪਈ ਜੇ ਕਿਤੇ ਨਾ ਕਿਤੇ, ਚੱਕਣੀ ਔਖੀ ਹੋ ਜੂਗੀ। ਬੱਸਾਂ ਵਾਲੇ ਉਦੋਂ ਗਾਲਾਂ ਦੇਣਗੇ, ਆ ਬੁੜੀ ਕਿੱਧਰ ਚੜ ਗਈ ਸੱਤਰ ਸਾਲੀ।
ਬੇਗੋਗੀ ਉਰੇ ਆਈ।
ਹਾਂ।
ਵੇ ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਉਥੋਂ ਕੌਲੀ 'ਚ ਨਾ ਬਿਸਕੁਟ ਪਾ ਕੇ ਤੇਰੀ ਤਾਈ ਕੇ ਫੜਾ ਕੇ ਆ।
ਹੂੰ।
ਨਾਲੇ ਪੁੱਤ ਦੱਸਦੀ ਉਹਨੂੰ ਵੀ ਮੇਰੀ ਨਾਨੀ ਸੰਧਾਰਾ ਲੈ ਕੇ ਆਈ ਐ। ਮੈਨੂੰ ਪਰਸੋਂ ਚੌਥੇ ਉਹ ਪੁੱਛਦੀ ਸੀਗੀ, ਕਹਿੰਦੀ ਤੇਰਾ ਸੰਧਾਰਾ ਆ ਗਿਆ।
ਮੈਥੋਂ ਨਹੀਂ ਜਾਇਆ ਜਾਂਦਾ ਹੈਗਾ, ਨਾਲੇ ਬੁੜੀਆਂ ਵਾਲੇ ਕੰਮ ਜੇ ਆਪ ਹੀ ਕਰ ਲਿਆ ਕਰੋ, ਮੈਂ ਤਾਂ ਇੱਥੇ ਨਾਨੀ ਲਵੇ ਪੈਣਾ।
ਦੇਖ ਲੈ ਬੇਬੇ, ਤੇਰੇ ਲਾਡ ਪਿਆਰ ਨੇ ਚਮੜਾਇਆ, ਇਹ ਜਮਾ ਨਹੀਂ ਆਖੇ ਲੱਗਦਾ ਮੇਰੇ।
ਵਗ ਜਾ ਕਰ, ਲੱਗ ਜਾ ਕਰ ਕਹੇ ਤੇ ਲੈ, ਮੈਨੂੰ ਤਾਨੇ ਮਿਹਣੇ ਦੇਈ ਜਾਂਦੀ ਐ।
ਨੀ ਭੈਣ ਕਰੀ ਐ?
ਹਾਂ ਭੈਣੇ, ਘਰੇ ਆ ਜਾ, ਨੰਗਿਆ ਆ ਕੇ ਚੱਕੀ ਹੁੰਦੀ ਆ ਭੈਣੇ।
ਇਹ ਤਾਂ ਨਾ ਮੇਰੀ ਮਾਂ ਆਈ ਹੋਈ ਹੈਗੀ, ਉਹ ਸੰਧਾਰਾ ਲੈ ਕੇ ਆਈ ਐ।
ਅੱਛਾ, ਚੱਲ ਵਧੀਆ ਹੋਇਆ ਭੈਣੇ।
ਮੈਂ ਆਖਿਆ ਨਾ ਭੈਣ ਨੇ ਮੈਨੂੰ ਤਿੰਨ ਚਾਰ ਵਾਰੀ ਕਹਿਤਾ, ਮੈਂ ਕਿਹਾ ਪਹਿਲਾਂ ਉਹਨਾਂ ਦੇ ਫੜਾ ਕੇ ਆਉਣੀ ਆ।
ਭੈਣੇ ਮੈਂ ਤਾਂ ਉਹੀ ਕਿਹਾ ਸੀ, ਤੂੰ ਤਾਂ ਗੁੱਸੇ ਹੀ ਖਾ ਗਈ।
ਨਾ ਗੁੱਸਾ ਤਾਂ ਕਾਹਦਾ ਭੈਣੇ, ਮੈਂ ਆਖਿਆ ਮੈਂ ਫੜਾਈ ਆਵਾਂ।
ਭੈਣੇ ਮੈਂ ਤਾਂ ਚੌੜ ਕਰਦੀ ਨੇ ਕਿਹਾ ਸੀ ਵੀ ਤੇਰਾ ਸੰਧਾਰਾ ਆਇਆ ਇੱਕਣਾ।
ਗੁੱਸਾ ਤਾਂ ਭੈਣੇ ਕਾਹਦਾ ਹੈਗਾ, ਹੁਣ ਮੇਰੀ ਮਾਂ ਜਦੋਂ ਆ ਗਈ ਸੰਧਾਰਾ ਲੈ ਕੇ, ਇਹ ਤਾਂ ਹੁਣ ਮੈਂ ਵੰਡਣਾ ਹੀ ਤੀਗਾ ਹੈਨਾ। ਹੁਣ ਨਾਲ ਤਾਂ ਤੂੰ ਮੈਨੂੰ ਭਾਂਡੇ ਵਿਹਲੇ ਕਰਕੇ ਦੇ ਦੇ, ਤੇ ਮੈਂ ਹੋਰ ਵੀ ਜਾਣਾ, ਚਾਹ ਨਾਲ ਨਾਲ ਬਿਸਕੁਟ ਖਾ ਲੈ ਭੈਣੇ।
ਨਾ ਕੋਈ ਨਾ ਭੈਣੇ, ਹੁਣ ਤੂੰ ਬਹਿੰਦੀ ਨੀ ਕਿ ਫਿਰ?
ਨਹੀਂ ਭੈਣੇ, ਮੈਂ ਕਈ ਘਰਾਂ ਦੇ ਹੋਰ ਵੀ ਦੇ ਕੇ ਆਉਣਾ ਹੈ,
ਚੱਲ ਠੀਕ ਆ ਭੈਣੇ, ਤੂੰ ਬੈਠ, ਮੈਂ ਆ ਗਈ। ਲੈ ਫੜਾਵਾਂ ਭਾਂਡੇ ਭਾਂਡੇ ਲੈ ਭੈਣੇ।
ਫੇਰ ਆਉਂਗੀ ਭੈਣ ਵਿਹਲੀ ਜੀ ਹੋ ਕੇ ਮੈਂ।
ਚੰਗਾ, ਉਹ ਤਾਂ ਚਾਹ ਬਣਾ ਲੈਂਦੇ।
ਨਾ ਬਸ ਚਾਹ ਪੀ ਕੇ ਹੀ ਆਈ ਸੀ।
ਠੀਕ।
ਲੈਣਾ ਨਹੀਂ, ਉਹ ਆ ਗਈ ਮੰਮੀ ਤਾਂ ਸਹੇਲੀਆਂ ਨੂੰ ਬਿਸਕੁਟ ਫੜਾ ਕੇ। ਆਪਦੀਆਂ ਸਹੇਲੀਆਂ ਨੂੰ ਫੜਾਏ ਬਿਨਾਂ ਚੀਜ਼ ਤੇ ਇਹਦੇ ਲੰਘਦੀ ਨਹੀਂ।
ਪਕਾਈ ਨਾ ਮਾਰਵੇ, ਇਹ ਬਿਹਾਰ ਹੁੰਦਾ ਹੈਗਾ। ਇਹ ਜੇ ਪੇਕਿਆਂ ਤੋਂ ਆਈ ਚੀਜ਼ ਵੰਡੇ ਨਾ ਨਾ ਫਿਰ ਅਗਲਾ ਕਹਿੰਦਾ ਖਾਮਨੀ ਇਹਦੇ ਪੇਕਿਆਂ ਤੋਂ ਕੋਈ ਆਉਂਦਾ ਪਤਾ ਨਹੀਂ ਨਾ ਆਉਂਦਾ, ਉਹੀ ਮਗਜ ਮਰੀ ਜਾਂਦਾਗਾ ਬੈਠਾ।
ਚੱਲ ਚੰਗਾ, ਮੈਂ ਤਾਂ ਖੇਤ ਜਾ ਕੇ ਆਉਣਾਗਾ।
ਬੇਬੇ, ਭਾਬੀ ਠੀਕ ਰਹਿੰਦੀ ਹੈ ਤੇਰੇ ਨਾਲ? ਵਧੀਆ ਹੈ, ਰੋਟੀ ਪਾਣੀ ਤੈਨੂੰ ਦਿੰਦੀ ਹੈ, ਕੱਪੜੇ ਕੁੱਪੜੇ ਧੋਂਦੀ ਹੈ, ਸਾਰੀ ਸੇਵਾ ਕਰਦੀ ਹੈ ਵਧੀਆ?
ਵਧੀਆ ਟਾਈਮ ਪਾਸ ਹੈ, ਜਿਹੋ ਜਿਹਾ ਜ਼ਮਾਨਾ ਉਹੋ ਜਿਹਾ ਚੱਲੀ ਜਾਂਦਾ ਹੈਗਾ। ਉਹਦਾ ਤਾਂ ਇਵੇਂ ਦਾ ਹੀ ਸੁਭਾਅ ਹੈਗਾ, ਤੂੰ ਨਾ ਗੁੱਸਾ ਕਰਿਆ ਕਰ ਮੇਰੀ ਧੀ ਬਣ ਕੇ।
ਬੇਬੇ, ਮੈਂ ਤਾਂ ਕਾਹਨੂੰ ਗੁੱਸਾ ਕਰਦੀ ਆ, ਮੈਨੂੰ ਉਹਦੇ ਸੁਭਾਅ ਦਾ ਪਤਾ ਹੀ ਹੈ।
ਨਾ ਜਿਹੜਾ ਮੈਂ ਤੈਨੂੰ ਸੂਟ ਲਿਆ ਕੇ ਦਿੱਤਾ ਹੈ, ਉਹ ਦੇਖ ਲੈ ਥੀ, ਤੇਰੇ ਪਸੰਦ ਹੈ ਉਹ?
ਹਾਂ, ਉਹ ਤਾਂ ਮੈਂ ਦੇਖ ਲਿਆ, ਮੇਰੇ ਪਸੰਦ ਹੈ, ਪਰ ਤੂੰ ਕਾਹਨੂੰ ਖੇਚਲਾ ਕਰਦੀ ਹੁੰਨੀ ਐ? ਬਿਰਧ ਸਰੀਰ ਹੈ ਤੇਰਾ, ਬਸ ਤੂੰ ਆ ਜਾਇਆ ਕਰ, ਮੈਂ ਤਾਂ ਇੰਨਾ ਹੀ ਖੁਸ਼ ਆਂਗੀ ਬਹੁਤ।
ਜਿੰਨਾ ਚਿਰ ਮੈਂ ਜਿਉਣੀ ਆ, ਉਨਾ ਚਿਰ ਤਾਂ ਜਿਹਾ ਜਿਹਾ ਮੈਥੋਂ ਸਰੂਗਾ ਮੈਂ ਲੈ ਕੇ ਆਊਂ, ਮਰੀ ਮਗਰੋਂ ਕੋਈ ਆਵੇ ਨਾ ਆਵੇ। ਜਿਹੜਾ ਮੈਂ ਤੈਨੂੰ ਝੋਲਾ ਦਿੱਤਾ ਨਾ ਪਿੰਨੀਆਂ ਵਾਲਾ, ਉਹ ਝੋਲਾ ਸਾਂਭ ਕੇ ਰੱਖੀ। ਜਦੋਂ ਮੈਂ ਮਰ ਗਈ ਨਾ, ਪੇਟੀ ਚੋਂ ਕੱਢ ਕੇ ਦੇਖ ਲਿਆ ਕਰੀ ਵੀ ਮੇਰੀ ਬੀਬੀ ਮੇਰੇ ਕੋਲ ਹੀ ਹੈ।
ਨਾ ਬੇਬੇ, ਇਹ ਗੱਲ ਨਾ ਕਹਿ, ਤੇਰੇ ਨਾਲ ਤਾਂ ਮੇਰੇ ਸਾਹ ਚੱਲਦੇ ਨੇ।
ਰੋ ਨਾ, ਕੋਈ ਮਾਪੇ ਥਿਰ ਨਹੀਂ ਹੁੰਦੇ ਬਸ।
ਬੇਬੇ, ਸੱਚ ਉਹਨਾਂ ਦੇ ਅਵਤਾਰ ਹੋਰਾਂ ਦੀ ਤਾਂ ਜ਼ਮੀਨ ਨਾ ਕਰਾਤੀ?
ਜ਼ਮੀਨ ਨੂੰ ਤਾਂ ਕਈ ਵਾਰੀ ਕਹਿ ਹਟੇ ਵੀ ਜ਼ਮੀਨ ਕਰਾ ਦੇ, ਜ਼ਮੀਨ ਕਰਾ ਦੇ, ਮੈਂ ਨਹੀਂ ਕਰਾਉਂਦੀ, ਅੱਧ ਪਚੱਧ ਕਰਾਉਂ ਮਰਨ ਤੋਂ ਪਹਿਲਾਂ ਹੈਂ, ਬਾਕੀ ਮੈਨੂੰ ਰੋਟੀ ਨਹੀਂ ਦੇਣੀ ਬਈ ਇਹਨਾਂ ਨੇ।
ਗੱਲ ਤਾਂ ਤੇਰੀ ਬੇਬੇ ਸਹੀ ਹੈ, ਤੈਨੂੰ ਭੇਜ ਦਿੰਦੇ ਨੇ, ਕੋਈ ਦਿਨ ਤਿਉਹਾਰ ਤੇ ਆਪ ਕਦੇ ਨਹੀਂ ਆਉਂਦੇ ਹੈਗੇ। ਹੁਣ ਅਵਤਾਰ ਸੌਰੀ ਕਿਹੜਾ ਜਾਂਦਾ ਨਹੀਂ ਹੈਗਾ, ਸਾਡੇ ਵਾਰੀ ਉਹਦੇ ਬਾਹਲੇ ਕੰਮ ਹੋ ਜਾਂਦੇ ਨੇਗੇ।
ਕੋਈ ਨਹੀਂ, ਤੂੰ ਗੁੱਸਾ ਨਾ ਕਰ, ਉਹਨੂੰ ਵੀ ਕੰਮ ਹੁੰਦੇ ਨੇ ਹੈਂ, ਵੀਹ ਕੰਮ ਨੇ ਉਹਨੂੰ, ਕੋਈ ਉਹਨੇ ਵੀ ਰੋਟੀ ਖਾਣੀ ਹੈ।
ਬੇਬੇ, ਮੈਂ ਤਾਂ ਕਾਹਨੂੰ ਗੁੱਸਾ ਕਰਦੀ ਆਂਗੀ, ਤੈਨੂੰ ਭੇਜ ਦਿੰਦੇ ਨੇ, ਕਦੇ ਤਾਂ ਆਵੇ ਉਹ ਦਿਨ ਤਿਉਹਾਰ ਹੈ। ਸਰੀਕਾ ਕਬੀਲਾ ਮੇਰਾ ਕਹਿੰਦਾ ਅਖੇ ਇਹਦਾ ਭੈਣ ਭਾਈ ਕੋਈ ਭਰਜਾਈ ਕਦੇ ਨਹੀਂ ਦੇਖਿਆ, ਕੋਈ ਭਤੀਜਾ ਨਹੀਂ ਆਉਂਦਾ ਹੈ, ਵੀ ਕਿਸੇ ਨੂੰ ਤਾਂ ਆਉਣਾ ਚਾਹੀਦਾ ਹੀ ਹੈ, ਕਦੇ ਤਾਂ ਜੀ ਕਰਦਾ ਹੀ ਹੈ ਅਗਲੇ ਦਾ।
ਚੱਲ ਕੋਈ ਨਹੀਂ, ਮੈਂ ਕਹਿ ਦੂੰਗੀ ਭਾਈ ਗੇੜਾ ਮਾਰਿਆ ਕਰੋ, ਭੈਣ ਕੋਲ ਵਗ ਜਾ ਕਰੋ।
ਹੋਰ ਫਿਰ ਗੁੱਸਾ ਤਾਂ ਆਉਂਦਾ। ਚੰਗਾ, ਮੈਂ ਆ ਧਰਿਆ ਮਾਂ, ਨਾਲ ਤੈਨੂੰ ਰੋਟੀ ਪਕਾ ਕੇ ਲਿਆਉਣੀ ਆ। ਚੰਗਾ।
ਚੰਗਾ।
ਓਏ ਅਮਰਤ, ਓਏ ਅਮਰਤ, ਉਹ ਸਾਰਾ ਦਿਨ ਸੁੱਤੇ ਹੀ ਪਿਆ ਰਹਿਣਾ, ਉੱਠ ਖੜਿਆ ਕਰ ਟਾਈਮ ਨਾਲ। ਉਹ ਮੇਰੇ ਨਾਲ ਕੰਮ ਕਰਾ ਦੇ, ਮੈਂ ਕੱਲਾ ਖਪੀ ਜਾਂਦਾ ਰਹਿਣਾ ਯਾਰ।
ਉਹ ਡੈਡੀ ਕੀ ਆ ਯਾਰ, ਤੂੰ ਸਾਰਾ ਦਿਨ ਮੇਰੇ ਨਾਲ ਲੜਦਾ ਰਹਿਣਾ ਗਾ, ਤੈਨੂੰ ਕੋਈ ਹੋਰ ਬੰਦਾ ਮਿਲਦਾ ਨਹੀਂਗਾ ਲੜਨ ਵਾਲਾ?
ਉੱਠ ਖੜਿਆ ਕਰ ਪੁੱਤ, ਸੁਨੇਹਾ ਉੱਠ ਖੜਿਆ ਕਰ। ਆ ਦੇਖ ਲੈ ਟਾਈਮ, ਦੇਖ ਲੈ ਕੀ ਹੋ ਰਿਹਾ, ਨੌ ਵਜੇ ਪਏ ਐ, ਤੂੰ ਹਲੇ ਸੁੱਤਾ ਪਿਆ, ਲੋਕ ਕੰਮਾਂ ਤੇ ਬਾਗੇ।
ਉਹ ਡੈਡੀ ਯਾਰ, ਉਹ ਨੀਂਦ ਖਰਾਬ ਕਰੀ ਜਾਂਦਾ, ਆਹੀ ਦਾ ਟਾਈਮ ਹੁੰਦਾ ਨੀਂਦ ਦਾ ਮੇਰਾ।
ਓਏ ਉੱਠਣ ਦਾ ਕਿਹੜਾ ਟਾਈਮ ਹੈ ਯਾਰ, ਨੌ ਤਾਂ ਵਜੇ ਪਏ ਆ, ਹੁਣ ਤਾਂ ਤੇਰੀ ਪੜ੍ਹਾਈ ਵੀ ਪੂਰੀ ਹੋ ਗਈ। ਮੇਰੇ ਨਾਲ ਖੇਤ ਖੂਤ ਦਾ ਕਰਾ ਦਿਆ ਕਰ, ਕਿਉਂ ਸਾਰਾ ਦਿਨ ਮੰ- ਮੰਜੇ ਨੂੰ ਚਿਬੜਿਆ ਰਹਿਣਾ ਹੈ?
ਓਹੋ, ਕਿਉਂ ਇਹਦੇ ਦਿਵਾਲੇ ਹੋਏ ਹੋਗੇ? ਉਹ ਤਾਂ ਤੁਸੀਂ ਮੇਰੀ ਕਹੀ ਗੱਲ ਦਾ ਨਾ ਗੁੱਸਾ ਕਰੋਗੇ। ਸੌ ਲਾਂਦੇ ਇਹਨੂੰ ਝੱਟ, ਇਹ ਦੋ ਭੈਣਾਂ ਦਾ ਕੱਲਾ ਕੱਲਾ ਭਰਾ ਗਾ, ਸੌ ਸੁੱਖਾ ਸੁੱਖ ਸੁੱਖ ਲਿਆ ਮੈਂ ਇਹ।
ਮੇਰੀ ਗੱਲ ਸੁਣ ਯਾਰ, ਜੇ ਕੱਲਾ ਕੱਲਾ ਫਿਰ ਇਹਨੂੰ ਸੀਸੇ ਜੜਾ ਲੈਣਾ, ਕਿਸੇ ਕੰਮ ਤੇ ਨਾ ਲਾਉਣਾ ਹੈਗਾ।
ਓਏ ਤੂੰ ਹੀ ਐਂ ਕਰ, ਉਹ ਕੁੜੀਆਂ ਕੋਲੇ ਵਗ ਜਾ, ਰਾਹ ਦੇਖ ਦੇਖ ਝਾਕਦੀਆਂ ਹੋਣਗੀਆਂ, ਸੰਧਾਰੀ ਦੇ ਆ ਉਹਨਾਂ ਨੂੰ।
ਮੇਰੀ ਗੱਲ ਦਾ ਗੁੱਸਾ ਤਾਂ ਕਰਿਓ ਨਾ, ਕੁੜੀਆਂ ਲਵੇ ਤਾਂ ਜਦੋਂ ਜਾਵਾਂਗੇ ਦੇਖੀ ਜਾਊਗੀ, ਠੀਕ ਹੈ? ਆ ਬੇਬੇ ਨਾ ਸੌਣ ਹਜੇ ਚੜਿਆ ਨਹੀਂ, ਪਹਿਲੀ ਝੋਲਾ ਲੈ ਕੇ ਤੁਰ ਵੀ ਗਈ ਸੰਧਾਰਾ ਦੇਣ ਨੂੰ।
ਯਾਰ ਮੇਰੀ ਗੱਲ ਸੁਣ, ਕਿਉਂ ਟੈਨਸ਼ਨ ਲਈ ਜਾਂਦੀ ਹੈ? ਸਾਰਿਆਂ ਨੇ ਆਪੋ ਆਪਦਾ ਖਾਣਾ ਹੈ। ਉਹਨੇ ਮੇਰੀ ਭੈਣ ਨੇ ਆਪਦਾ ਖਾਣਾ, ਕੁੜੀਆਂ ਨੇ ਆਪਦਾ ਖਾਣਾ, ਤੂੰ ਕਿਉਂ ਫਿਕਰ ਕਰੀ ਜਾਂਦੀ ਹੈਗੀ?
ਨਾ ਤੁਸੀਂ ਕਹਿਤਾ ਵੀ ਫਿਕਰ ਕਰੀ ਜਾਂਦੀ ਹੈ, ਫਿਕਰ ਕਿਉਂ ਨਾ ਕਰਾਂ? ਕੱਲੀ ਜਾਣੀ ਲੈ ਕੇ ਝੋਲਾ ਤੁਰ ਗਈ, ਜੇ ਡਿੱਗ ਡੁੱਗ ਪਈ ਕੌਣ ਜ਼ਿੰਮੇਵਾਰ ਹੈਗਾ?
ਮੇਰੀ ਗੱਲ ਸੁਣ, ਧੀਆਂ ਧਿਆਣੀਆਂ ਨੂੰ ਦਿੱਤਾ ਨਹੀਂ ਘਟਦਾ, ਰੱਬ ਦੁੱਗਣਾ ਕਰਕੇ ਦਿੰਦਾ ਹੈਗਾ। ਤੂੰ ਐਵੇਂ ਕਿਸੇ ਗੱਲ ਦਾ ਫਿਕਰ ਨਾ ਕਰਿਆ ਕਰ। ਤੂੰ ਐਂ ਕਰ ਓਏ, ਜਾਂ ਤੇਰੀ ਮਾਂ ਨੂੰ ਲੈ ਜਾ ਨਾਲ, ਜਾਂ ਉਹ ਕੁੜੀਆਂ ਨੂੰ ਜਾ ਕੇ ਸੰਧਾਰਾ ਦੇ ਆਓ।
ਬਾਈ ਜਾਂ ਡੈਡੀ, ਘੰਟਾ ਖੜ ਜਾ ਫਿਰ, ਮੈਂ ਪੈ ਜਾਂਦੇ।
ਓਏ ਯਾਰ ਤੂੰ ਛੱਡ ਦੇ ਮੰਜਾ, ਛੱਡ ਦੇ, ਹੋ ਜਾ ਖੜਾ, ਦੁਪਹਿਰਾ ਤਾਂ ਹੋਇਆ ਪਿਆ। ਜਾਂ ਪਾ ਲਓ ਕੱਪੜਾ ਏਡਾ, ਹੋ ਜਾਓ ਤਿਆਰ, ਨਾਲੇ ਸਮਾਨ ਲਿਆਂਦਾ ਪਿਆਗਾ। ਆ ਜਾ, ਹੋ ਜਾ ਖੜਾ, ਇੱਥੇ ਹੀ ਨਾ ਪੈ ਜੀ ਕਿਤੇ।
ਨਾਨੀ, ਇੱਕ ਦੋ ਦਿਨ ਹੋਰ ਰਹਿ ਜਾਂਦੀ ਨਾ।
ਤੇਰੀ ਮਾਮੀ ਨੇ ਉਹ ਕੁੜੀਆਂ ਕੋਲੇ ਵੀ ਜਾਣਾ ਸੰਧਾਰਾ ਲੈ ਕੇ, ਫਿਰ ਉਹ ਔਖੀ ਭਾਰੀ ਹੋਊਗੀ ਮੇਰੇ ਤੇ ਵੀ ਇੰਨੇ ਦਿਨ ਹੋ ਗਏ ਜਾ ਕੇ ਬੈਠੇ।
ਹੂੰ।
ਬੇਬੇ ਮੇਰੀ ਗੱਲ ਸੁਣ, ਤੂੰ ਕਿੱਥੇ ਬੱਸਾਂ 'ਚ ਤੁਰੀ ਫਿਰੇਂਗੀ? Gogi ਤੈਨੂੰ ਛੱਡ ਆਊਗਾ ਮੋਟਰਸਾਈਕਲ ਤੇ, ਨਾਲੇ ਇਹ ਮਿਲੇ ਆਊਗਾ ਜਾ ਕੇ।
ਹਾਂ ਨਾਨੀ, ਮੈਂ ਛੱਡ ਆਉਣਾ ਤੈਨੂੰ ਫਿਰ।
ਲੈ
ਲੈ ਹੁਣ ਤੂੰ ਇੰਨੇ ਪੈਸੇ ਦੇਣ ਲੱਗ ਗਈ, ਹੁਣ ਸੂਟ ਵੀ ਦੇਗੀ, ਇੰਨਾ ਕੁਛ ਦੇਗੀ, ਥੋੜੇ ਦੇ ਦੇ ਬੇਬੇ।
ਫੜ, ਫਿਰ ਕੀ ਹੁੰਦਾ ਹੈ? ਮੈਂ ਮੈਂ ਕਿਹੜਾ ਰੋਜ਼ ਰੋਜ਼ ਹੀ ਆਉਂਦੀ ਹਾਂ, ਕੁਛ ਨਹੀਂ ਹੁੰਦਾ ਹੈਗਾ।
ਚੰਗਾ
ਚੱਲ ਰੱਖ ਲੈ,
ਹਾਂ ਚੱਲ ਕੋਈ ਨਹੀਂ,
ਛੇਤੀ ਗੇੜਾ ਮਾਰ ਲਿਆ ਕਰੀ ਹੁਣ।
ਆ ਜਾ ਵੀ।
ਆ ਜੂੰਗੀ।
ਉਹ ਕੀ ਹਾਲ ਆ ਭਾਣਜਾ?
ਠੀਕ ਆ ਮਾਮਾ, ਸਤਿ ਸ੍ਰੀ ਅਕਾਲ।
ਹੋਰ ਸਤਿ ਸ਼੍ਰੀ ਅਕਾਲ। ਬਹਿ ਜਾ ਤੇਰੇ ਕੁਰਸੀ ਤੇ ਬਹਿ ਜਾ। ਹੋਰ ਤੇਰੀ ਮੰਮੀ ਵਰਗੇ ਠੀਕ ਹੈ?
ਹਾਂ ਵਧੀਆ ਸੀ, ਪਸ਼ੂ ਵੀ ਠੀਕ ਨੇ।
ਪਸ਼ੂ ਕਿਵੇਂ ਨੇ ਹੁਣ ਤੁਹਾਡੇ?
ਮੈਂ ਆਖਿਆ ਬੇਬੇ ਕਿੱਥੇ ਜਾਊ ਕੱਲੀ ਦੀ, ਮੈਂ ਕਿਹਾ ਚੱਲ ਮੈਂ ਛੱਡ ਆਉਣਾ।
ਅੱਛਾ ਚੱਲ ਵਧੀਆ ਕੀਤਾ।
ਹੋਰ ਵਧੀਆ, ਜਮਾ ਵਧੀਆ।
ਹੋਰ ਸਾਰੇ ਠੀਕ ਠਾਕ ਸੀ? ਭਾਣਜਾ ਮੈਂ ਤਾਂ ਬਥੇਰਾ ਕਹਿਣਾ ਬੇਬੇ ਨੂੰ, ਇੱਕ ਤਾਂ ਗਰਮੀ ਵਾਲੀ ਆ, ਵੀ ਤੂੰ ਬੱਸਾਂ ਤੇ ਚੜ੍ਹ ਕੇ ਨਾ ਜਾ, ਮੈਨੂੰ ਕੰਮ ਨਿਮੇੜ ਲੈਣ ਦੇ, ਵੀ ਮੈਂ ਹੀ ਛੱਡਿਆ ਤੈਨੂੰ, ਮੈਂ ਵਗ ਜੂ ਤੇਰੇ ਨਾਲ। ਪਰ ਪਤਾ ਨਹੀਂ ਤੁਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ, ਬੇਬੇ ਉਦੋਂ ਵੀ ਸਾਉਣ ਨਹੀਂ ਚੜ੍ਹਨ ਦਿੰਦੀ ਸੀਗੀ, ਉਹਦੀ ਤੁਹਾਡੇ ਕੋਲੇ ਵਗ ਜਾਂਦੀ ਸੀ, ਪਤਾ ਨਹੀਂ ਤੁਹਾਡਾ ਮੋਹ ਖਿੱਚ ਕੇ ਲੈ ਜਾਂਦਾ ਸੀ।
ਹੂੰ।
ਇਹ ਤਾਂ ਦਿਨ ਤਿਉਹਾਰ ਤਾਂ ਕਰਮ ਵਾਲਿਆਂ ਨੂੰ ਆਉਂਦੇ ਨੇ। ਵੀਰਪਾਲ ਨਹੀਂ ਮੈਨੂੰ ਦੀਂਦੀ ਕਿੱਥੇ ਹੈ?
ਉਹ ਤਾਂ ਬੇਬੇ ਤੇਰੇ ਮੂੰਹ ਸੰਧਾਰਾ ਦੇਣ ਗਈ ਹੋਈ ਹੈ, ਕਹਿੰਦੀ ਕਾਹਨੂੰ ਕੁੜੀਆਂ ਦਾ ਸੰਧਾਰਾ ਲੇਟ ਕਰਨਾ ਹੈਗਾ।
ਉਹਨੇ ਵੀ ਭਾਈ ਜਾਣਾ ਸੀ, ਜਵਾਕੜੀਆਂ ਡੀਕਦੀਆਂ ਹੁੰਦੀਆਂ ਨੇ ਪੇਕਿਆਂ ਕਨੀ। ਚੰਗਾ ਫਿਰ Gogi, ਮੈਂ ਚਾਹ ਦੀ ਕੁੱਟ ਲਿਆਉਣੀ ਕਰਕੇ ਤੇਰੇ ਵਾਸਤੇ।
ਨਾ ਬੇਬੇ, ਮੈਂ ਤਾਂ ਜਾਣਾਗਾ, ਮੈਂ ਤਾਂ ਕਿਤੇ ਕੰਮ ਜਾਣਾਗਾ, ਮੈਂ ਫੇਰ ਚਾਹ ਪੀ ਜੂੰਗਾ।
ਉਹ ਬੈਠ ਭਾਣਜਾ, ਕੁਛ ਤਾਂ ਖਾ ਪੀ ਜਾ।
ਨਾਲੇ ਮਾਮਾ ਮੈਂ ਕਿਹੜਾ ਬਗਾਨਾ, ਮੰਮੀ ਤੇ ਮੈਂ ਦੋਨੇ ਆਵਾਂਗੇ ਕਿਤੇ, ਫੇਰ ਗੇੜਾ ਮਾਰ ਕੇ ਜਾਵਾਂਗੇ, ਉਹਦੇ ਨਾਲ ਚਾਹ ਪੀ ਜਾਂਗੇ।
ਨੰਗਰਾ ਟੱਪਦਾ ਨਾ ਗੇੜਾ ਮਾਰ ਜਾ ਕਰ।
ਕੋਈ ਨਹੀਂ ਮਾਮਾ, ਉਹ ਤਾਂ ਮਾਰ ਜਾ ਕਰੂੰ। ਅਮਰ ਤਾਂ ਨਹੀਂ ਦਿੰਦਾ, ਜਾਂਦਾ ਹੁੰਦਾ ਕਾਲਜ ਕੂਲਜ ਉਹ?
ਨਾ ਨਾ, ਉਹ ਤਾਂ ਟੈਸਟ ਦੀ ਤਿਆਰੀ ਹੀ ਕਰਦਾ, ਕੋਈ ਭਰਤੀ ਭੁਰਤੀ ਦੇਖੂਗਾ।
ਅੱਛਾ ਚੱਲ ਫਿਰ ਮੈਂ ਤਾਂ ਜਾਣਾਗਾ।
ਚੱਲ ਚੰਗਾ ਭਾਣਜਾ ਫਿਰ।
ਚੰਗਾ ਨਾਨੀ, ਚੰਗਾ ਮੰਮਾ।
ਚੰਗਾ ਭਾਣਜਾ।
ਲੈ ਮਸੀਂ ਗਈ ਸੀ ਧੀ ਕੋਲੇ, ਆਓ ਬੈਠੀ ਆਈ। ਹੁਣ ਧੀ ਨੇ ਰੱਖਿਆ ਨਹੀਂ, ਰਹਿ ਜਾਂਦੀ ਉੱਥੇ।
ਆ ਗਈ ਵੀਰ? ਕਿਵੇਂ ਨੇ ਮੇਰੀਆਂ ਪੋਤੀਆਂ?
ਆ ਗਏ, ਠੀਕ ਨੇ ਤੁਹਾਡੀਆਂ ਪੋਤੀਆਂ? ਉਹਨਾਂ ਨੂੰ ਕੀ ਹੋਣਾ ਸੀਗਾ? ਸੋਨੂੰ ਕਾਹਦਾ ਫਿਕਰ ਹੈ ਪੋਤੀਆਂ ਦਾ? ਹੈਗੀ ਆ ਮੈਂ ਫਿਕਰ ਕਰਨ ਵਾਲੀ।
ਤੂੰ ਤਾਂ ਪੁੱਤ ਹੀ ਗੁੱਸਾ ਕਰ ਗਈ। ਮੇਰੇ ਕਿਹੜਾ ਕੁਛ ਲੱਗਦੀਆਂ ਨਹੀਂ, ਮੈਨੂੰ ਵੀ ਪੋਤੀਆਂ ਮੇਰੇ ਪਿਆਰ ਕਰਦੀਆਂ ਨੇ, ਮੈਂ ਵੀ ਕਰਦੀ ਹਾਂ।
ਸੋਨੂੰ ਤਾਂ ਬੇਬੇ ਵੱਡੀ ਭੈਣ ਜੀ ਕੋਲੇ ਜਾਣ ਦਾ ਫਿਕਰ ਹੋ ਗਿਆ, ਸੋਨੂੰ ਤਾਂ ਮੇਰੀਆਂ ਜਵਾਖੜੀਆਂ ਦਾ ਭੋਰਾ ਫਿਕਰ ਨਹੀਂਗਾ, ਉਹਨਾਂ ਕੋਲੇ ਜਾਣਾ ਕਿ ਨਹੀਂ ਜਾਣਾ। ਨਾਲੇ ਉਹ ਤਾਂ ਕੱਲ ਵੀ ਆਈਆਂ ਨੇ ਹਜੇ।
ਜਦੋਂ ਇਹ ਹੁਣੀ ਨਹੀਂ ਸਿਆਣਦੇ ਹੈਗੇ, ਮਗਰ ਕੌਣ ਸਿਆਣੂਗਾ? ਮੇਰੇ ਮਰੀ ਮਗਰੋਂ ਤਾਂ ਨਾ ਤਿੱਥ ਨਾ ਤਿਉਹਾਰ, ਨਾ ਜਾਣਾ ਨਾ ਆਉਣਾ, ਮੁਕਾ ਦੇਣਗੇ ਇਹ ਮੇਰੀ ਜਵਾਕੜੀ ਕਨੀਆਂ ਤਾਂ।
ਲੈ, ਉਹ ਬੈਠੀ ਹੈ। ਹੋਰ ਭੈਣ, ਠੀਕ ਠਾਕ ਆ?
ਹਾਂ, ਠੀਕ ਠਾਕ, ਤੂੰ ਦੱਸ ਕਿਵੇਂ ਆਈ ਤੀ ਭੈਣੇ?
ਵਧੀਆ ਹੈਗਾ। ਮੈਂ ਤਾਂ ਐਂ ਆਈ ਸੀਗੀ, ਉਹ ਮੇਲੋ ਕੇ ਜਾਣਾ ਸੀ ਨਾ, ਮੈਂ ਕਿਹਾ ਤੂੰ ਚੱਲੇਂਗੀ ਕਣਾ?
ਜਾਣਾ ਤਾਂ ਹੈਗਾ ਦੀ ਭੈਣੇ, ਮੈਥੋਂ ਜਾਇਆ ਨਹੀਂ ਜਾਣਾ।
ਕੁੜੇ, ਕੀ ਗੱਲ ਹੋ ਗਈ? ਜੇ ਕਿਸੇ ਦੇ ਆਪਾਂ ਜਾਵਾਂਗੇ ਫੇਰ ਹੀ ਆਪਣੇ ਕੋਈ ਆਊਗਾ।
ਉਹ ਤਾਂ ਭੈਣੇ ਤੇਰੀ ਗੱਲ ਸਹੀ ਹੈ, ਜੇ ਆਪਾਂ ਕਿਸੇ ਦੇ ਜਾਵਾਂਗੇ ਤਾਂ ਕੋਈ ਆਪਣੇ ਆਊ ਦੁੱਖ ਦੇ ਸੁੱਖ ਦੇ। ਹੁਣ ਮੈਂ ਕੀ ਕਰਾਂ, ਮੈਂ ਤਾਂ ਇਕੱਲੀ ਜਾਣੀ ਆ, ਸਾਰਾ ਦਿਨ ਕੰਮ ਕਰਦੀ ਰਹਿਣੀ ਆ। ਹੁਣ ਨਾ ਕੰਮ ਕਰਕੇ ਮਸਾਂ ਬੈਠੀ ਤੀਗੀ, ਥੱਕ ਗਈ, ਮਰਨ ਵਾਲੀ ਹੋ ਰਹੀ ਆ, ਹੱਡ ਹੱਡ ਦੁਖੀ ਜਾਂਦਾ ਗਾ।
ਇਹ ਗੱਲ ਤਾਂ ਹੈ ਭੈਣੇ, ਜੇ ਮੈਂ ਤੈਨੂੰ ਇੱਕ ਗੱਲ ਕਹਾਂ ਮੰਨੇਗੀ?
ਕਹਿ ਭੈਣੇ, ਮੰਨੂਗੀ, ਮੰਨੂਗੀ ਕਿਉਂ ਨਹੀਂ?
ਮੈਂ ਤਾਂ ਐਂ ਕਹਿੰਦੀ ਸੀਗੀ, ਇੱਕ ਮੇਰੀ ਨਿਗਾਹ 'ਚ ਨਾ ਕੁੜੀ ਹੈਗੀ, ਜੇ ਤੂੰ ਕਹੇ ਮੈਂ ਗੱਲ ਚਲਾਵਾਂ। ਦੋਨੇ ਭੈਣ ਭਰਾ ਨੇਗੇ, ਕੁੜੀ ਵੱਡੀ ਹੈਗੀ, ਮੁੰਡਾ ਛੋਟਾ ਹੈਗਾ। ਭੈਣੇ, ਕੁੜੀ ਬਾਹਲੀ ਸਿਆਣੀ ਹੈਗੀ, ਸਾਰਾ ਨਾ ਘਰ ਦਾ ਕੰਮ ਜਾਣਦੀ ਹੈਗੀ, ਨਾਲੇ ਤੈਨੂੰ ਸਹਾਰਾ ਹੋ ਜਾਊਗਾ। ਮੈਂ ਤਾਂ Gogi ਦੇ ਨਾ ਰਿਸ਼ਤੇ ਬਾਰੇ ਗੱਲ ਕਰਦੀ ਆ।
ਨਹੀਂ ਭੈਣੇ, ਤਾਂ ਤਾਂ ਮੇਰੇ ਦਿਲ ਦੀ ਬੁੱਝ ਲਈ। ਮੈਂ ਤਾਂ ਆਪ ਕਹਿੰਦੀ ਸੀ ਮੈਂ ਹੁਣ Gogi ਦਾ ਵਿਆਹ ਕਰ ਹੀ ਲਵਾਂ, ਨਾਲੇ ਕੰਮ ਧੰਦੇ ਹੋ ਜਾ ਕਰਨਗੇ, ਮੈਥੋਂ ਤਾਂ ਕੁਝ ਨਹੀਂ ਹੁੰਦਾ ਹੁਣ।
ਭੈਣੇ, ਮੈਂ ਐਂ ਕਰ ਦੂੰਗੀ, ਸਾਡੇ ਨਾ ਘਰੇ ਫੋਟੋ ਪਈ ਹੈ ਕੁੜੀ ਦੀ, ਫਿਰ ਮੈਂ ਉਹ ਦਿਖਾ ਜੂੰਗੀ ਤੇ Gogi ਨਾਲ ਸਲਾਹ ਕਰ ਲਈ।
ਕੋਈ ਨਾ, ਸਲਾਹ ਤਾਂ ਮੈਂ ਕਰ ਲੂੰ ਭੈਣੇ।
ਚੱਲ ਭੈਣੇ, ਮੈਂ ਤਾਂ ਐਂ ਕਹਿੰਦੀ ਸੀ, ਫਿਰ ਸਲਾਹ ਕਰਕੇ ਨਾ ਮੈਨੂੰ ਜ਼ਰੂਰ ਦੱਸ ਦੀ।
ਆ ਜਾਣ ਦੇ ਭੈਣੇ, Gogi ਨੂੰ ਆਪਦੀ ਨਾਨੀ ਨੂੰ ਛੱਡਣ ਗਿਆ ਹੋਇਆ, ਉਹਨੂੰ ਆ ਜਾਣ ਦੇ, ਮੈਂ ਸਲਾਹ ਕਰਕੇ ਨਾ ਤੈਨੂੰ ਉਹਦੀ ਦੱਸ ਦੂੰਗੀ।
ਚੱਲ ਠੀਕ ਆ ਭੈਣੇ, ਫਿਰ ਮੈਂ ਜਾਣੀ ਹੈਗੀ, ਫਿਰ ਮੈਨੂੰ ਤਾਂ ਜਾਣਾ ਪਊਗਾ ਮੇਲੋ ਕੇ ਘਰੇ।
ਤੂੰ ਜਾਇਆ ਭੈਣੇ, ਮੈਂ ਤਾਂ ਫੇਰ ਜਾ ਆਉਂਗੀ। ਚਲੋ ਚਾਹ ਪਾਣੀ ਤੇ ਪੀ ਜਾਂਦੀ।
ਠੀਕ ਆ। ਨਾ, ਫਿਰ ਮੈਂ ਲੇਟ ਹੋ ਜੂੰਗੀ, ਧੁੱਪ ਚੜੀ ਜਾਂਦੀ ਆ।
ਬੇਬੇ ਕੀ ਮੂੰਹ ਜਿਹੇ ਚ ਬੋਲੀ ਜਾਨੀ ਐ?
ਮੈਂ ਤਾਂ
ਬੋਲ ਕੇ ਕਹਿ ਨਾ ਜੇ ਕੁਛ ਕਹਿਣੀ ਐ ਮੈਨੂੰ।
ਕੁਛ ਨਹੀਂ ਬੋਲੀ, ਮੈਂ ਤਾਂ ਆਪਦੇ ਸਰੀਰ ਦੇ ਚੇੜੇ ਨੇ ਮੇਰੇ ਤਾਂ।
ਆਪਦੇ ਸਰੀਰ ਦੇ ਝੇੜੇ ਤਾਂ ਤੇਰੇ ਹੋਣੀ ਨੇਗੇ, ਤੈਨੂੰ ਤਾਂ ਸਾਰਾ ਦਿਨ ਆਪਦੀ ਕੁੜੀ ਦਾ ਰਹਿੰਦਾ, ਤੈਨੂੰ ਤਾਂ ਪੋਤੀਆਂ ਦਾ ਹੈ ਹੀ ਨਹੀਂਗਾ। ਜੇ ਪੋਤੀਆਂ ਦਾ ਹੁੰਦਾ ਕਿਤੇ ਲਵਾਇਆ ਫੋਨ ਪੋਤੀਆਂ ਨੂੰ? ਜੇ ਸਾਰਾ ਦਿਨ ਐ ਰਹਿੰਦਾ ਮੇਰੀ ਕੁੜੀ ਨੂੰ ਫੋਨ ਲਾ ਲਓ।
ਚੱਲ ਮੰਮੀ ਆ ਯਾਰ, ਮੈਨੂੰ ਚਾਹ ਬਣਾ ਕੇ ਦੇ, ਕਾਹਨੂੰ ਬੋਲੀ ਜਾਂਦੀ ਆ ਤੂੰ, ਆ ਜਾ।
ਬੋਲਦੀ ਨਹੀਂ ਹੈਗੀ, ਮੈਂ ਸਹੀ ਗੱਲ ਕਹਿਣੀ ਹੈਗੀ।
ਮੰਮੀ, ਤੂੰ ਐਂ ਕਿਉਂ ਬੋਲਦੀ ਸੀਗੀ ਬੇਬੇ ਨੂੰ? ਉਹ ਤਾਂ ਵਿਚਾਰੀ ਊਂ ਹੀ ਨਹੀਂ ਕੁਛ ਬੋਲਦੀ ਹੈਗੀ। ਨਾਲ ਤੂੰ ਭੈਣ ਹੋਰਾਂ ਕੋਲ, ਨਾਲੇ ਭੂਆ ਨੂੰ ਨਿੰਦੀ ਗਈ, ਨਾਲੇ ਬੇਬੇ ਨੂੰ ਨਿੰਦੀ ਗਈ। ਇਹ ਕਿਹੜਾ ਕੁਛ ਵਿਚਾਰੀ ਬੋਲਦੀ ਹੈਗੀ? ਉਹਦੇ ਸਹੁਰੇ ਕੀ ਕਹਿਣਗੇ ਨਾਲੇ ਤੈਨੂੰ?
ਜਾਵੇ ਜਾ ਭੂਆ ਦਾ ਚਮਚਾ, ਉੱਥੇ ਜਦੋਂ ਮੈਂ ਗੱਲਾਂ ਕਰਦੀ ਸੀ ਤੇਰਾ ਧਿਆਨ ਮੇਰੇ 'ਚ ਹੀ ਸੀਗਾ, ਮਾਂ ਦੀ ਨਾ ਕਦੇ ਸੁਣੀ।
ਮੰਮੀ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਘਰ ਦੀਆਂ ਗੱਲਾਂ ਆਪਾਂ ਬਾਹਰੇ ਕਰੀ ਜਾਈਏ, ਉਹ ਕੋਈ ਚੰਗੀ ਗੱਲ ਨਹੀਂ ਹੁੰਦੀ ਹੈਗੀ।
ਵੇ ਹੁਣ ਤੂੰ ਮੈਨੂੰ ਸਮਝਾਵੇਂਗਾ? ਨਹੀਂ ਕਿਸੇ ਨੂੰ ਚੰਗਾ ਲੱਗਦਾ ਨਾ ਨਾ ਲੱਗੇ।
ਇਹ ਤਾਂ ਆਪਦੀਆਂ ਕਰੂਗੀ, ਇਹ ਨਹੀਂ ਸਮਝਦੀ ਹੈਗੀ।
ਭੈਣੇ, ਕੱਲ੍ਹ ਨਾ ਮੈਂ ਜਦੋਂ ਆਉਂਦਾ ਸੀਗਾ, ਮੈਨੂੰ ਮਾਸੀ ਦਾ ਫੋਨ ਆਇਆ ਸੀ, ਮੈਂ ਤੈਨੂੰ ਦੱਸਣਾ ਭੁੱਲ ਗਿਆ।
ਅੱਛਾ, ਕੀ ਕਹਿੰਦੇ ਸੀ? ਠੀਕ ਨੇ ਉਹ ਸਾਰੇ?
ਹਾਂ, ਠੀਕ ਤਾਂ ਹੈਗੇ ਨੇ। ਉਹ ਨਾ ਰਿਸ਼ਤੇ ਦੀ ਗੱਲ ਕਰਦੇ ਸੀ, ਉਹਨਾਂ ਦੇ ਕੋਈ ਸ਼ਰੀਕੇ 'ਚ ਮੁੰਡਾ ਹੈਗਾ, ਉਹ ਮਾਂ ਪੁੱਤ ਹੀ ਨੇਗੇ, ਕਹਿੰਦੀ ਤਸੱਲੀ ਵਾਲਾ ਰਿਸ਼ਤਾ ਹੈਗਾ।
ਮਨੂ, ਇਹ ਤਾਂ ਤੇਰੀ ਗੱਲ ਠੀਕ ਹੈ, ਜੇ ਮੰਮੀ ਡੈਡੀ ਹੁੰਦੇ ਤਾਂ ਹੋਰ ਗੱਲ ਸੀ, ਪਰ ਜੇ ਹੁਣ ਮੇਰਾ ਵਿਆਹ ਹੋ ਗਿਆ ਫਿਰ ਤੇਰੇ ਰੋਟੀ ਟੁੱਕ ਦਾ ਕਿੰਨਾ ਔਖਾ ਹੋ ਜਾਊਗਾ। ਇਹ ਗੱਲ ਕਿਵੇਂ ਸਹੀ ਆਊਗੀ?
ਨਾ ਭੈਣੇ, ਹੁਣ ਮੇਰੇ ਵਾਸਤੇ ਤੂੰ ਕਿੰਨਾ ਕੁ ਚਿਰ ਬੈਠੀ ਰਹੇਂਗੀ? ਵਿਆਹ ਤਾਂ ਕਦੇ ਨਾ ਕਦੇ ਕਰਾਉਣਾ ਹੀ ਪਊ ਤੈਨੂੰ।
ਦੇਖ ਲੈ ਮਨੂ, ਮਰਜ਼ੀ ਹੈ ਤੇਰੀ, ਪਰ ਉਹ ਮੇਰਾ ਮਨ ਜਾ ਨਹੀਂ ਮੰਨਦਾ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ ਗਾ, ਮੈਂ ਕਰਦਾ ਮਾਸੀ ਨਾਲ ਗੱਲ। ਐਂ ਕਰਦਾ ਫਿਰ ਮਾਸੀ ਨਾਲ ਹੁਣੀ ਗੱਲ ਕਰ ਲੈਂਦਾ। ਲੱਗਦਾ ਨਹੀਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਆ? ਠੀਕ ਆ?
ਹਾਂ ਹਾਂ ਮਾਸੀ ਵਧੀਆ, ਤੁਸੀਂ ਦੱਸੋ?
ਵਧੀਆ ਪੁੱਤ ਸਾਰੇ।
ਉਹ ਮੈਂ ਤਾਂ ਐਂ ਕਹਿੰਦਾ ਸੀਗਾ, ਉਹ ਤੂੰ ਕੱਲ੍ਹ ਦੱਸਦੀ ਨਹੀਂ ਸੀ ਰਿਸ਼ਤੇ ਜੇ ਬਾਰੇ।
ਹਾਂ ਪੁੱਤ।
ਅਤੇ ਮੈਂ gagan ਕੋਲੇ ਕੀਤੀ ਸੀ ਗੱਲ, gagan ਕੇਰਾਂ ਦਾ ਨਾ ਨੁੱਕਰ ਜਿਹੀ ਕਰਦੀ ਸੀ, ਫਿਰ ਮੈਂ ਮਨਾਈ ਲਈ, ਮੈਂ ਨਾ ਬਹੁਤ ਟਾਈਮ ਹੋ ਗਿਆ ਹੁਣ ਤੈਨੂੰ ਘਰੇ ਬੈਠੀ ਨੂੰ, ਅਤੇ ਉਹ ਕਹਿੰਦੀ ਚੱਲ ਕਰ ਲਓ ਗੱਲ।
ਹੂੰ ਹੂੰ
ਫਿਰ ਮੈਂ ਤੈਨੂੰ ਐਂ ਕਹਿੰਦਾ ਸੀ ਫਿਰ ਵੀ ਮੈਨੂੰ ਪਸੰਦ ਹੈ ਰਿਸ਼ਤਾ, ਅਤੇ ਤੂੰ ਗੱਲ ਤੋਰ ਲਈ ਗੱਲ ਗਾਹਾਂ।
ਅੱਛਾ। ਨਾ ਕੋਈ ਨਾ ਪੁੱਤ, ਉਹ ਆਏ ਹੈਗਾ, ਪਰਿਵਾਰ ਬਹੁਤ ਵਧੀਆ ਹੈਗਾ।
ਅੱਛਾ।
ਵਧੀਆ ਨਰਮ ਪਰਿਵਾਰ ਹੈਗਾ, ਪੂਰੀ ਤਸੱਲੀ ਹੈਗੀ, ਮੁੰਡਾ ਠੀਕ ਹੈਗਾ, ਮਾਂ ਪੁੱਤ ਘਰੇ ਨੇਗੇ, ਹੋਰ ਆਪਾਂ ਕੀ ਭਾਲਦੇ ਆਂਗੇ।
ਹਾਂ ਹਾਂ ਮਾਸੀ, ਤੈਨੂੰ ਪਤਾ ਗਾ ਹੁਣ ਮੇਰੇ ਸਿਰ 'ਤੇ ਮਾਂ ਪਿਓ ਨਹੀਂ ਹੈਗਾ ਹੈ ਨਾ, ਅਸੀਂ ਦੋਨੇ ਇਕੱਲੇ ਆਂਗੇ, ਅਤੇ ਤੂੰ ਬਸ ਨਾ ਕੋਈ ਕੱਚੀ ਜਿਹੀ ਗੱਲ ਨਾ ਹੋਵੇ, ਬਸ ਸਾਰਾ ਕੁਛ ਧਿਆਨ ਨਾਲ ਹੀ ਕਰੀਂ।
ਨਾ ਕੋਈ ਨਾ ਪੁੱਤ, ਕੱਚੀ ਗੱਲ ਕਿਉਂ ਕਰੂੰਗੀ? ਮੈਂ ਵੀ ਤੁਹਾਡੀ ਮਾਂ ਹੀ ਹੈਗੀ ਤੇ ਮਾਸੀ ਹੈਗੀ, ਮਾਂ ਤਾਂ ਪਹਿਲਾਂ ਹੁੰਦੀ ਹੈਗੀ।
ਹਾਂ ਹਾਂ ਮਾਸੀ, ਬਸ ਨਾ ਸਾਰੀਆਂ ਗੱਲਾਂ ਤੇਰੇ 'ਤੇ ਹੀ ਛੱਡਤੀਆਂ ਮੈਂ, ਬਸ ਤੂੰ ਆਪ ਹੀ ਦੇਖ ਲਈ ਹੁਣ।
ਨਾ ਕੋਈ ਨਾ ਪੁੱਤ, ਫਿਕਰ ਨਾ ਕਰ, ਮੈਂ ਸਾਰੀ ਗੱਲ ਕਰ ਲੂੰਗੀ।
ਹਾਂ ਹਾਂ ਬਸ ਫਿਰ ਠੀਕ ਹੈ, ਤੋਰ ਲਾ ਗੱਲ ਤੂੰ, ਕੋਈ ਗੱਲ ਨਹੀਂ।
ਠੀਕ ਆ ਪੁੱਤ।
ਠੀਕ ਆ ਮਾਸੀ।
ਧਿਆਨ ਰੱਖਿਓ ਚੰਗਾ ਆਪਦਾ।
ਹਾਂ ਹਾਂ ਕੋਈ ਗੱਲ ਨਹੀਂ ਮਾਸੀ, ਠੀਕ ਆ।
ਠੀਕ ਆ ਪੁੱਤ। ਲੈ ਆਓ ਬੈਠੀ ਹੈ ਕੰਮ ਧੰਦਾ ਕਰਕੇ, ਵਧੀਆ ਹੋਇਆ ਮਿਲ ਗਈ ਘਰੇ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ।
ਵਧਾਈਆਂ ਹੋਣ ਭੈਣੇ ਤੈਨੂੰ।
ਸੋਨੂੰ ਵੀ ਵਧਾਵੇ ਭੈਣੇ, ਕਾਹਦੀਆਂ ਵਧਾਈਆਂ ਦੇਈ ਜਾਂਦੀ ਐ?
ਮੇਰੇ ਭਾਣਜੇ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਚੱਲ ਅਸੀਂ ਰਿਸ਼ਤਾ ਕਰ ਦਾਂਗੇ।
ਅੱਛਾ ਅੱਛਾ।
ਮੈਂ ਤਾਂ ਐਂ ਕਹਿਣ ਆਈ ਸੀ, ਤੂੰ ਤੇ ਆਪਣੇ Gogi ਦਾ ਮਾਮਾ ਜਾ ਕੇ ਨਾਲ ਤਾਂ ਘਰ-ਬਾਰ ਦੇਖਿਆ, ਉਹਨਾਂ ਦੀ ਕੁੜੀ ਨੂੰ ਦੇਖਿਆ ਏ।
ਹੈਂ ਅੱਛਾ। ਭੈਣੇ ਘਰ ਬਾਰ ਤੋਂ ਤਾਂ ਅਸੀਂ ਕੀ ਲੈਣਾ, ਬਸ ਕੁੜੀ ਸਿਆਣੀ ਹੋਵੇ।
ਕੁੜੀ ਤਾਂ ਬਥੇਰੀ ਸਿਆਣੀ ਆ ਭੈਣੇ,
ਦੇਖ ਭੈਣੇ, ਕੁੜੀ ਕੰਮ ਧੰਦੇ ਵਾਲੀ ਹੋਵੇ, ਅਸੀਂ ਕਿਹੜਾ ਕੋਈ ਦਾਜ ਦਹੇਜ ਲੈਣਾ, ਅਸੀਂ ਤਾਂ ਆਪਦੇ ਦੋ ਕੱਪੜੇ ਪਾ ਕੇ ਲਿਆਵਾਂਗੇ ਕੁੜੀ ਨੂੰ ਘਰੇ।
ਕੰਮ ਤਾਂ ਬਥੇਰਾ ਕਰਦੀ ਹੈ ਭੈਣੇ, ਸਾਰਾ ਕਰਦੀ ਹੈਗੀ। ਚੱਲ ਵਧੀਆ ਹੋਇਆ ਪਰਮਾਤਮਾ ਨੇ ਸੁਣ ਲਈ, ਦੋਨਾਂ ਦੀ ਵਧੀਆ ਜੋੜੀ ਬਣੀ ਹੈਗੀ। ਮੈਂ ਤਾਂ ਐਂ ਕਹਿਣ ਆਈ ਸੀਗੀ।
ਮੇਰੀ ਗੱਲ ਸੁਣ ਭੈਣੇ, ਮੈਂ ਚਾਹ ਬਣਾਉਣੀ ਆ, ਮਿੱਠਾ ਮੂੰਹ ਕਰਕੇ ਜਾਈ ਹੁਣ, ਐ ਥੋੜੀ ਜਾਵੇਂਗੀ ਤੂੰ।
ਨਾ ਭੈਣੇ, ਮਿੱਠਾ ਮੂੰਹ ਤਾਂ ਉਦੀ ਕਰਾਂਗੇ ਕਿੱਦੇ ਆਪਾਂ ਵਿਆਹ ਕੇ ਲਿਆਂਦੀ। ਚੱਲ ਠੀਕ ਆ ਭੈਣੇ, ਫਿਰ ਮੈਂ ਜਾਂਦੀ ਆ।
ਚੰਗਾ ਭੈਣੇ। ਵੇ Gogi, Gogi
ਹਾਂ ਅੰਮੀ।
ਉਰੇ ਆ।
ਹਾਂ
ਵੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੇਰੀ ਤਾਈ ਆਈ ਤੀਗੀ, ਉਹ ਜਿਹੜੀ ਫੋਟੋ ਭੇਜੀ ਤੀ ਨਾ ਤੇਰੀ, ਉਹ ਰਿਸ਼ਤਾ ਕਰਾਉਂਦੀ ਤੀ, ਉਹ ਕਹਿੰਦੀ ਵੀ ਉਹਨਾਂ ਦੇ ਮੁੰਡਾ ਪਸੰਦ ਹੈ ਭਾਈ, ਕਹਿੰਦੀ ਫੋਟੋ ਦੇਖ ਕੇ ਪਸੰਦ ਆ ਗਿਆ, ਕਹਿੰਦੀ ਹੁਣ ਤੁਸੀਂ ਕੁੜੀ ਕਦੋਂ ਦੇਖਣ ਜਾਣਾ ਹੈ, ਮੈਨੂੰ ਕਹਿੰਦੀ ਦੱਸ ਦਿਓ ਭਾਈ, ਉਹ ਐਂ ਪੁੱਛਣ ਆਈ ਤੀਗੀ।
ਹੂੰ ਹਾਂ ਅੱਛਾ ਹੂੰ ਅੱਛਾ। ਮੰਮੀ, ਆਪਾਂ ਨੂੰ ਹੋਰ ਨਹੀਂ ਕੁਛ ਚਾਹੀਦਾ, ਆਪਾਂ ਨੂੰ ਤਾਂ ਇਹੀ ਚਾਹੀਦਾ ਵੀ ਤੁਹਾਡੀ ਸੇਵਾ ਕਰਨ ਵਾਲੀ ਕੁੜੀ ਹੋਵੇ। ਤੂੰ ਤਾਈ ਨਾਲ ਇਹ ਗੱਲ ਕਰ ਲਈ।
ਮੇਰੀ ਗੱਲ ਸੁਣ Gogi, ਸਾਰੀਆਂ ਗੱਲਾਂ ਮੈਂ ਉਹਨੂੰ ਕਹੀ ਤੀਆਂ ਭਾਈ, ਉਹ ਕਹਿੰਦੀ ਕੁੜੀ ਬਹੁਤ ਸਿਆਣੀ ਹੈ, ਵਧੀਆ ਬੰਦੇ ਨੇ ਚੰਗੇ।
ਹੂੰ ਹੂੰ
ਮੈਂ ਆਖਿਆ ਭਾਈ ਸਾਨੂੰ ਤਾਂ ਕੋਈ ਦਾਜ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ, ਅਸੀਂ ਤਾਂ ਆਪਦੇ ਦੋ ਕੱਪੜੇ ਪਾ ਕੇ, ਮੈਂ ਕਿਹਾ ਜੇ ਕੁੜੀ ਪਸੰਦ ਆ ਗਈ ਅਸੀਂ ਤਾਂ ਚੁੰਨੀ ਚੜਾ ਕੇ ਆਪਦਾ ਲਈ ਆਵਾਂਗੇ, ਤੇਰੇ ਮਾਮੇ ਨੂੰ ਕਰ ਦਾਂਗੇ ਫੋਨ।
ਹੂੰ ਹੂੰ ਚੱਲ ਫਿਰ ਠੀਕ ਹੈ, ਜੇ ਕੁੜੀ ਸਿਆਣੀ ਹੈ, ਆਪਾਂ ਨੂੰ ਹੋਰ ਕੀ ਚਾਹੀਦਾ ਹੈਗਾ।
ਹੋਰ ਉਹ ਤੇਰੇ ਮਾਮੇ ਹੋਰੀ ਆ ਜਾਣਗੇ, ਬਸ ਆਪਾਂ ਲਈ ਆਵਾਂਗੇ ਘਰੇ। ਤੂੰ ਐਂ ਕਰ ਹੁਣ ਮੈਨੂੰ ਨਾ ਫੋਨ ਲਾ ਕੇ ਦੇ ਦੇ, ਮੈਂ ਤੇਰੇ ਮਾਮੇ ਨੂੰ ਕਰ ਦਨੀ ਆ ਵੀ ਭਾਈ ਮਾੜਾ ਜਿਹਾ ਸੁਨੇਹਾ ਆ ਜਾਓ ਤੜਕੇ।
ਹੂੰ ਲੈ ਮੰਮੀ, ਲਾਤਾ ਮਾਮੇ ਨੂੰ ਫੋਨ। ਲੱਗ ਗਿਆ, ਦੇਖੀ ਲੱਗ ਗਿਆ।
ਹੈਲੋ।
ਹੈਲੋ, ਹਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਹਾਂ ਠੀਕ ਠਾਕ ਆ ਬਾਈ। ਤੇ ਉਹ ਤਾਂ ਮੈਂ ਤੈਨੂੰ ਐ ਐ ਫੋਨ ਕਰਿਆ ਹੈਗਾ, ਤੇ ਆਪਣਾ ਨਾ Gogi ਦਾ ਰਿਸ਼ਤਾ ਜਿਹਾ ਦੇਖਿਆ ਤੀਗਾ ਵੀ ਪਸੰਦ।
ਹਾਂ। ਅੱਛਾ, ਚਲੋ ਵਧੀਆ ਹੋਇਆ ਫਿਰ ਤਾਂ।
ਹਾਂ ਫੋਟੋ ਤੇ ਸਾਰਾ ਕੁਝ ਠੀਕ ਲੱਗਦਾ ਹੈਗਾ, ਪਸੰਦ ਹੈ ਕੁੜੀ ਵੀ।
ਅੱਛਾ ਅੱਛਾ।
ਤੇ ਮੈਂ ਫਿਰ ਐਂ ਸੋਚ ਲਿਆ, ਮੈਂ ਕਿਹਾ ਆਪਾਂ ਚੱਲ ਚੁੰਨੀ ਚੜਾਵਾ ਜਿਹਾ ਕਰ ਲਾਂਗੇ। ਤੇ ਉਹ ਵਿਚੋਲਣ ਕਹਿੰਦੀ ਵੀ ਤੁਸੀਂ ਕੱਲ ਨੂੰ ਦੇਖ ਆਇਓ।
ਚਲੋ ਵਧੀਆ ਗੱਲ ਹੈ ਜੀ।
ਮੈਂ ਕਿਹਾ ਭਾਈ ਅਸੀਂ ਤਾਂ ਦੇਖ ਕੇ ਦੇਖ ਚੁੰਨੀ ਚੜਾ ਕੇ ਘਰੇ ਹੀ ਲਿਆਵਾਂਗੇ।
ਹਾਂ ਹਾਂ ਹਾਂ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਕੱਲ ਨੂੰ ਨਾ ਮਾੜਾ ਜਿਹਾ ਸੁਨੇਹਾ ਆ ਜਾਇਓ ਤੁਸੀਂ,
ਹਾਂ, ਕੋਈ ਨਹੀਂ ਭੈਣੇ, ਆ ਜਾਂਗੇ। ਮੈਂ ਕੋਈ ਨਹੀਂ ਕਰਦਾ ਵੀਰਪਾਲ ਨਾਲ ਗੱਲ।
ਹੋਰ ਆਪਦੀ ਤਿਆਰੀ ਤੂਰੀ ਕਰ ਲਓ ਭਾਈ ਹੁਣ, ਤੇ ਤੜਕੇ ਮਾੜਾ ਸੁਨੇਹਾ ਆ ਜਾਓ, ਆਪਾਂ ਸਦੇਹੀ ਵਗ ਚੱਲਾਂਗੇ, ਫਿਰ ਟਾਈਮ ਤੇ ਘਰੇ ਆ ਜਾਂਗੇ ਹਨਾ।
ਹਾਂ ਬਸ ਭੈਣੇ, ਮੈਂ ਜਾ ਕੇ ਨਾ ਵੀਰਪਾਲ ਨੂੰ ਦੱਸ ਦਾਂਗਾ ਤੇ ਕੋਈ ਨਹੀਂ ਆ ਜਾਂਗੇ।
ਹਾਂ ਆ ਜਾਓ ਵੀਰੇ, ਜ਼ਰੂਰ ਆ ਜਾਓ। ਚੰਗਾ, ਹਾਂ ਚੰਗਾ ਬਈ।
ਹਾਂ ਠੀਕ ਹੈ, ਚੰਗਾ ਭੈਣੇ।
ਕਿਹਦਾ ਫੋਨ ਸੀ ਜੀ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਫੋਨ ਤੇ ਲੱਗਿਆ ਨੂੰ? ਮੈਂ ਵੀ ਦੇਖੀ ਜਾਂਦੀ ਹਾਂ ਵੀ ਹੁਣ ਵੀ ਕੱਟਿਆ, ਹੁਣ ਵੀ ਕੱਟਿਆ। ਕਿਹੜੇ ਵੇਲਿਆਂ ਦੇ ਫੋਨ ਤੇ ਲੱਗੇ ਹੋ ਤੁਸੀਂ?
ਕਿਹਦਾ ਫੋਨ ਹੋਣਾ ਸੀਗਾ? ਭੈਣ ਦਾ ਫੋਨ ਸੀਗਾ, ਉਹਦੇ ਨਾਲ ਗੱਲ ਕਰਦਾ ਸੀ। Gogi ਦਾ ਸਾਗਣ ਹੈਗਾ, ਸਾਗਣ ਬਾਰੇ ਦੱਸਦੀ ਸੀ।
ਕੀ ਕਹਿੰਦੀ ਸੀ ਸ਼ਗਨ ਬਾਰੇ? ਕੀ ਦੱਸਦੀ ਸੀ ਆਪਾਂ ਨੂੰ ਉਹ ਫਿਰ?
ਉਹ ਤਾਂ Gogi ਦੇ ਸਾਗਣ ਨੂੰ ਕਹਿੰਦੀ ਸੀ ਵੀ ਸਾਗਣ ਤੇ ਆ ਜਾਓ, ਸਾਗਣ ਪਾਉਣਾ ਹੈਗਾ। ਹੋਰ ਉਹਨੇ ਕੀ ਕਹਿਣਾ ਸੀ?
ਸ਼ਗਨ ਤੇ ਨਹੀਂ ਜਾਣਾ, ਸ਼ਗਨ ਤੇ ਆਪਾਂ ਨੇ।
ਵੀਰਪਾਲ, ਤੂੰ ਮੇਰੀ ਗੱਲ ਸੁਣ, ਮਾਮਾ ਮੈਂ Gogi ਦਾ, ਜੇ ਆਪਾਂ ਨਹੀਂ ਜਾਵਾਂਗੇ ਕੌਣ ਜਾਊਗਾ? ਆਪਾਂ ਨੂੰ ਸਾਗਣ ਤਾਂ ਜਾਣਾ ਪਊਗਾ।
ਮੇਰੀ ਗੱਲ ਸੁਣ ਲਓ, ਮੈਂ ਇੱਕ ਵਾਰੀ ਕਹਿਤਾ ਨਾ ਵੀ ਆਪਾਂ ਨੇ ਨਹੀਂ ਜਾਣਾ, ਬੇਬੇ ਦਾ ਨਾਲੇ ਤਾਂ ਉਹ ਬਾਲਾ ਕਰਦੇ ਨੇ, ਬੇਬੇ ਨੂੰ ਕਹਦੇ ਬੇਬੇ ਹੀ ਵਗ ਜੂਗੀ।
ਉਹ ਚੱਲ ਚੰਗਾ ਯਾਰ, ਚੁੱਪ ਕਰ ਜਾ, ਨਹੀਂ ਜਾਂਦੇ, ਕਿਉਂ ਕਲੇਸ਼ ਕਰੀਏ? ਨਹੀਂ, ਮੈਂ ਬੇਬੇ ਨੂੰ ਕਹਿ ਦੇਣਾ, ਉਹ ਵਗ ਜੂਗੀ।
ਆਹੋ, ਕਹਿ ਦਿਓ ਬੇਬੇ ਨੂੰ।
ਕਿਉਂ ਬੇਬੇ, ਸੌਂ ਗਈ?
ਨਾ, ਜਾਗਦੀ ਆਂਗੀ।
ਮੈਂ ਆਖਿਆ ਕਿਤੇ ਸੁੱਤੀ ਪਈ ਐ।
ਨਾ।
ਉਹ ਤਾਂ ਭੈਣ ਦਾ ਫੋਨ ਆਇਆ ਸੀ shinder ਦਾ, ਉਹਨੇ Gogi ਦਾ ਸਾਗਣ ਰੱਖ ਲਿਆ, ਉਹ ਕਹਿੰਦੀ ਸਾਗਣ ਤੇ ਆ ਜਾਓ।
ਅੱਛਾ। ਹਾਂ।
ਮੈਂ ਵੀਰਪਾਲ ਨੂੰ ਕਿਹਾ ਸੀਗਾ, ਵੀਰਪਾਲ ਦਾ ਸਿੱਧਾ ਜਵਾਬ ਹੀ ਦੇਗੀ, ਕਹਿੰਦੀ ਮੈਂ ਤਾਂ ਜਾਂਦੀ ਨਹੀਂ, ਬੇਬੇ ਨੂੰ ਕਹਿ ਦੇ।
ਅੱਛਾ। ਵੇ ਵੀਰਪਾਲ ਕਿੱਥੋਂ ਜਾਊਗੀ? ਧੀ ਜੰਮੀ, ਭੈਣ ਵਿਸਰੀ, ਭੂਆ ਕਿਹਦੇ ਯਾਦ ਹੈ? ਇਹ ਕਿੱਥੋਂ ਤਿੱਥ ਦੇ ਨਹੀਂ ਆਂਦੇ, ਕੋਈ ਤਿਉਹਾਰ ਦੇ ਨਹੀਂ ਆਂਦੇ, ਮੈਂ ਲਟਕਦੀ ਜਾਂਦੀ ਆ ਬੁੜਾ ਖੁੰਡਾ। ਮੈਨੂੰ ਅਗਲਾ ਕੌਣ ਜਾਣਦਾ? ਅਗਲਾ ਕਹਿੰਦਾ ਨੂੰਹ ਨਹੀਂ ਆਈ, ਪੁੱਤ ਨਹੀਂ ਆਇਆ ਹੈਗਾ। ਤੁਹਾਡਾ ਹੱਕ ਹੁੰਦਾ ਹੈ, ਤੂੰ ਮਾਮਾ, ਉਹ ਮਾਮੀ ਹੈ। ਮੈਂ ਤਾਂ ਨਾ ਜਾਊਂ ਫੇਰ ਵੀ ਸਰ ਜੂਗਾ। ਅਗਲਾ ਕਹੂ ਭਾਈ ਬੁੜੀ ਗੋਡਿਆਂ ਤੋਂ ਬੈਠੀ ਹੈ, ਤੂੰ ਜਾਈਂ ਤੂੰ।
ਬੇਬੇ, ਮੈਂ ਤੇਰੇ ਨਾਲ ਮੋਟਰਸਾਈਕਲ ਤੇ ਵਗ ਜੂੰਗਾ, ਪਰ ਮੈਂ ਵੀਰਪਾਲ ਨੂੰ ਨਹੀਂ ਕਹਿ ਸਕਦਾ।
ਜਦੋਂ ਵੀਰਪਾਲ ਨਹੀਂ ਜਾਂਦੀ ਮੇਰੀ ਧੀ ਦੇ ਤਿੱਥ ਤਿਉਹਾਰ ਤੇ, ਫਿਰ ਤੂੰ ਵੀ ਕੀ ਕਰੇਂਗਾ? ਮੈਂ ਤਾਂ ਆਪ ਹੀ ਵਗ ਜੂੰਗੀ।
ਚੱਲ ਚੰਗਾ ਬੇਬੇ, ਮਰਜ਼ੀ ਹੈ ਤੇਰੀ।
ਜਦੋਂ ਕੱਲੀ ਮੇਰੀ ਧੀ ਨਾਲ ਨਹੀਂ ਵਰਤਦੇ ਤੇ ਹੋਰ ਕਿਹਦੇ ਨਾਲ ਵਰਤਣਗੇ? ਇਹਨਾਂ ਨੂੰ ਤਾਂ ਜਮੀ ਉਹ ਕਰਤਾ, ਪਿੱਛੇ ਹੀ ਦੇਤਾ ਉਹਨੂੰ ਤਾਂ ਜਵਾਕੜੀ ਨੂੰ, ਹੈਂ ਲੋਹੜਾ ਪਾਤਾ। ਮੈਂ ਹੁਣ ਜਿਹੜਾ ਕੁਛ ਲੈ ਕੇ ਜਾਊਂਗੀ, ਉਹ ਮੈਨੂੰ ਕੱਲੀ ਦਾ ਮੇਰਾ ਕੀ ਸੋਭਾ ਪਊ ਜੇ ਤੂੰ ਨੂੰਹ ਧੀ ਨਾ ਹੋਈ ਨਾਲ? ਹੈਂ, ਉਹ ਸੋਭਾ ਨਹੀਂ ਦਿੰਦੀ ਚੀਜ਼। ਉਹ ਕਹਿਣਗੇ ਪਰਿਵਾਰ ਤਾਂ ਆਇਆ ਨਹੀਂ ਕੋਈ, ਕੱਲੀ ਆ ਗਈ ਬੁੜੀ ਬੂਥੜਾ ਚੱਕ ਕੇ ਸੱਠ ਸਾਲ ਦੀ। ਮੈਂ ਚੂੜੀਆਂ ਨੇ ਮੈਂ ਆਪਦੀ ਬਹੁਤ ਨੂੰ ਵਾਸਤੇ ਰੱਖੀਆਂ ਤੀਆਂ ਹੈਗੀਆਂ, ਕੀ ਪਤਾ ਇਹ ਵਰਤਣਗੇ ਕਿ ਨਾ ਵਰਤਣਗੇ। ਫਿਰ ਮਰੀ ਮਗਰੋਂ ਇਹ ਉਹਨੂੰ ਪਾਏ ਆਉਂਦੀ ਹੈਗੀ, ਆਪਦੇ ਕੱਪੜਿਆਂ 'ਚ ਦੇ ਦੂੰ ਹੁਣ ਵਿੱਚ ਜੀ।
ਬੇਬੇ, ਕਿੱਧਰ ਜਾਨੀ ਆ ਤੂੰ?
ਮੈਂ ਤਾਂ Gogi ਦੇ ਸਾਗਨ ਤੇ ਜਾਂਦੀ ਹਾਂ।
Gogi ਦਾ ਛਕਣਾਗਾ?
ਹਾਂ।
ਡੈਡੀ ਹੋਰੀ ਨਹੀਂ ਜਾਂਦੇ ਹੈਗੇ?
ਉਹ ਤਾਂ ਜਵਾਬ ਦੇਗੀ।
ਅੱਛਾ, ਮੈਂ ਬਾਅਦ ਚ ਤੇਰੇ ਨਾਲ ਫਿਰ।
ਮੈਂ ਮੈਨੂੰ ਛੱਡੇ ਅੱਡੇ ਤੇ, ਤੂੰ ਨਾਲ ਨਾ ਜਾਈਂ, ਉਹ ਕਲੇਸ਼ ਕਰਨਗੇ ਘਰੇ, ਬਾਹਲਾ ਵਾਧਾ ਵੱਧ ਜੂਗਾ। ਮੈਨੂੰ ਤੂੰ ਅੱਡੇ ਤੇ ਹੀ ਛੱਡਿਆ।
ਚੱਲ ਆਇਆ, ਬਹਿ ਜਾ।
ਹਾਂ।
ਫਿਰ ਮੈਨੂੰ ਫੋਨ ਕਰਦੀ ਜਦੋਂ ਆਉਣਾ ਹੋਇਆ। ਅੱਜ ਆਏਂਗੀ ਤੂੰ?
ਨਾ, ਮੈਂ ਅੱਜ ਨਹੀਂ ਆਉਂਦੀ, ਮੈਂ ਦੋ ਦਿਨ ਲਾ ਕੇ ਆਊਂ।
ਚੱਲ ਮੈਨੂੰ ਫੋਨ ਕਰਦੀ, ਫਿਰ ਮੈਂ ਲੈ ਆਉਂਗਾ ਤੈਨੂੰ।
ਚੰਗਾ।
ਜਾਂ ਫਿਰ ਜੇ Gogi ਵਿਹਲਾ ਹੋਇਆ, Gogi ਛੱਡ ਜੂਗਾ ਨਾ।
ਹਾਂ।
ਤੂੰ ਇਕੱਲੀ ਕਿੱਧਰ ਜਾਏਂਗੀ ਤੂੰ?
ਸਾਉਣ ਚੜ੍ਹ ਗਿਆ ਅੱਜ। ਐਂ ਨਾ ਕਰਾਂ, gagan ਭੈਣ ਕੋਲੇ ਜਾ ਆਉਣਾ ਗਾ, ਸੰਧਾਰਾ ਦੇ ਆਊਂਗਾ। ਹੁਣ ਬਾਹਲਾ ਤਾਂ ਮੈਨੂੰ ਪਤਾ ਨਹੀਂ ਹੈਗਾ ਵੀ ਕੀ ਕੁਛ ਦਿੰਦੇ ਹੁੰਦੇ ਨੇ, ਬਿਸਕੁਟਾਂ ਦਾ ਪੀਪਾ ਲੈ ਜੂੰ ਅਤੇ ਇਕਵੰਜਾ ਸੌ ਰੁਪਈਆ ਦੇ ਆਊਂਗਾ। ਹੁਣ ਜੇ ਕ ਲੀੜਾ ਕੱਪੜਾ ਲੈਣ ਬਹਿ ਗਿਆ, ਹੁਣ ਮੈਨੂੰ ਪਤਾ ਨਹੀਂ ਵੀ ਕੀ ਕੁਛ ਹੁੰਦਾ ਗਾ। ਅੱਜ ਹੀ ਜਾ ਆਉਣਾ ਫਿਰ।
ਮੰਮੀ ਕੀ ਕਰਦੇ ਫਿਰਦੇ ਹੋ ਧੁੱਪੇ ਧੁੱਪੇ?
ਮੈਂ ਤਾਂ ਮਾੜਾ ਜਿਹਾ ਕੰਮ ਤੀ ਪਸ਼ੂਆਂ ਜਾਂਦਾ।
ਫੇਰ ਸ਼ਾਮੇ ਕਰ ਲਿਆ ਕਰੋ, ਕਾਹਨੂੰ ਧੁੱਪੇ ਫਿਰਦੇ ਰਹਿੰਦੇ ਹੋ? ਉਹ ਨਾ ਮੈਨੂੰ ਮਨੂ ਦਾ ਫੋਨ ਆਇਆ ਸੀਗਾ, ਉਹ ਸਾਉਣ ਕਰਕੇ ਆਉਂਦਾ ਗਾ ਅੱਜ।
ਹਾਂ, ਚੱਲ ਵਧੀਆ ਪੁੱਤ, ਹੁਣ ਭੈਣਾਂ ਨੂੰ ਤਾਂ ਉਡੀਕ ਹੁੰਦੀ ਹੋਈ ਹੈ ਸਾਉਣ ਚ ਭਾਈਆਂ ਦੀ ਆਪਦਿਆਂ ਦੀ।
ਹਾਂ ਮੰਮੀ, ਉਹ ਕਹਿੰਦਾ ਵੀ ਮੈਂ ਉਸ ਮੈਂ ਜਦੋਂ ਚੱਲੂੰਗਾ ਫੋਨ ਕਰੂੰਗਾ।
ਅੱਛਾ, ਚੱਲ ਕੋਈ ਨਾ, ਫਿਰ ਆ ਜਾਊਗਾ।
ਹਾਂ।
ਚੱਲ ਪੁੱਤ, ਮੈਂ Gogi ਨੂੰ ਕਹਿੰਦੀ ਹਾਂ, ਫਿਰ ਕੁਛ ਖਾਣ ਪੀਣ ਨੂੰ ਲਿਆਊਗਾ।
ਚਲ ਠੀਕ ਆ ਮੰਮੀ।
Gogi, ਉਹ gagan ਦੇ ਭਰਾ ਨੇ ਆਉਣਾ ਹੈ, ਤੂੰ ਕੁਛ ਖਾਣ ਪੀਣ ਨੂੰ ਲਿਆ ਜਾ ਕੇ।
ਹਾਂ ਮੰਮੀ। ਹਾਂ, ਲੈ ਆਉਣਾ।
ਹੋਰ
ਠੀਕ ਆ।
ਆ ਗਿਆ ਮਨੂ?
ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਬਾਹਲੀ ਲੇਟ ਹੋ ਗਿਆ।
ਉਹ ਬਸ ਥੋੜ੍ਹੇ ਥੋੜ੍ਹੇ ਨਾਲ ਟਾਈਮ ਲੱਗ ਗਿਆ।
ਅੱਛਾ ਆ ਜਾ, ਅੰਦਰ ਹੀ ਆ ਜਾ, ਸਾਰੇ ਅੰਦਰ ਹੀ ਨੇ।
ਚਲੋ। ਸਤਿ ਸ਼੍ਰੀ ਅਕਾਲ ਮਾਸੀ, ਪੈਰੀ ਪੈਣਾ।
ਜਿਉਂਦਾ ਰਹਿ ਪੁੱਤ, ਤੇਰੀ ਵੱਡੀ ਸਾਰੀ ਉਮਰ ਹੋਵੇ।
ਕੀ ਹਾਲ ਹੈ?
ਹੋਰ ਬਾਈ Gogi, ਕੀ ਹਾਲ ਨੇ?
ਠੀਕ ਹੈ, ਠੀਕ ਹੈ, ਵਧੀਆ। ਬਹਿ ਜਾ, ਇੱਧਰ ਨੂੰ ਹੋ ਜਾ, ਇੱਧਰ ਨੂੰ।
ਬਾਈ।
ਮੈਂ ਪਾਣੀ ਲੈ ਕੇ ਆਉਣੀ ਆ।
ਲਿਆ ਪਾਣੀ ਲਿਆ।
ਭੈਣੇ, ਪਾਣੀ ਤਾਂ ਮੈਂ ਫੇਰ ਪੀਊਂਗਾ, ਆ ਫੜ ਪੈਸੇ।
ਕੋਈ ਨਾ, ਪਹਿਲਾਂ ਤੂੰ ਪਾਣੀ ਤਾਂ ਪੀ ਲਾ।
ਨਾ ਪੁੱਤ, ਪੈਸੇ ਨਹੀਂ ਅਸੀਂ ਲੈਣੇ ਹੈਗੇ।
ਪਾਣੀ ਤਾਂ ਮੈਂ ਪੀ-
ਭੈਣ ਭਾਈ ਨਾ ਭੈਣਾਂ ਕੋਲੇ ਗੇੜੇ ਮਾਰਦੇ ਰਹਿਣ, ਭੈਣਾਂ ਦਾ ਮਾਨ ਹੋ ਜਾਂਦਾ ਹੁੰਦਾ ਹੈਗਾ। ਹੈ, ਮੈਂ ਵੀ ਤੇਰੀ ਮਾਵਾਂ ਵਰਗੀ ਆਂ, ਜੇ ਤੈਨੂੰ ਵੀ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਤੂੰ ਪੁੱਤ ਮੈਨੂੰ ਦੱਸ ਦਿਆ ਕਰ।
ਉਹ ਨਹੀਂ ਮਾਸੀ ਜੀ, ਉਹ ਤਾਂ ਠੀਕ ਹੈ। ਹੁਣ ਬਾਕੀ ਤਾਂ ਨਾ ਕ- ਲੀੜਾ ਕੱਪੜਾ ਦਿੰਦੇ ਹੁੰਦੇ ਨੇ, ਮੈਨੂੰ ਉਹ ਚੀਜ਼ ਬਾਰੇ ਪਤਾ ਨਹੀਂ ਹੈ, ਫਿਰ ਮੈਂ ਤਾਂ ਕਰਕੇ ਇਕਵੰਜਾ ਸੌ ਰੁਪਏ ਹੀ ਲੈ ਕੇ ਆਇਆ ਵੀ ਬਸ ਭੈਣ ਨੂੰ ਉਹੀ ਦੇ ਦੂੰਗਾ।
ਚੱਲ ਕੋਈ ਨਾ ਪੁੱਤ, ਪੈਸਿਆਂ ਨੂੰ ਕੀ ਤੇ ਫੇਰ ਕੀ ਹੈ, ਹੁਣ ਇਹਨੂੰ ਅਸੀਂ ਕੱਪੜਾ ਲੀੜਾ ਲਿਆ ਦਿੰਦੇ ਹਾਂ, ਸਭ ਕੁਝ ਲਿਆ ਦਿੰਦੇ ਆ।
ਉਹ ਨਹੀਂ ਮਾਸੀ ਜੀ, ਫਿਰ ਵੀ ਵਿਹਾਰ ਤਾਂ ਜ਼ਰੂਰੀ ਹੈ ਨਾ।
ਤੂੰ ਤਾਂ ਨਿਆਣਾ ਹੈ, ਤੈਨੂੰ ਕੀ ਪਤਾ ਇਹੀਆਂ ਜਿਹੀਆਂ ਗੱਲਾਂ ਦਾ ਪੁੱਤ।
ਮਾਸੀ ਜੀ, ਉਹ ਤਾਂ ਤੁਹਾਡੀ ਸੋਚ ਬਹੁਤ ਵਧੀਆ, ਪਰ ਇਹ ਤਾਂ ਮੈਂ ਆਪਦੀ ਖੁਸ਼ੀ ਨਾਲ ਦੇ ਰਿਹਾ। ਨਹੀਂ ਨਹੀਂ ਭੈਣੇ, ਤੂੰ ਰੱਖ ਪੈਸੇ, ਤੇਰੇ ਕੰਮ ਆ ਜਾਣਗੇ।
ਨਹੀਂ ਪੁੱਤ, ਤੂੰ ਐਂ ਕਰ, ਹਜ਼ਾਰ ਰੁਪਇਆ ਦੇ ਦੇ ਉਹਨੂੰ, ਬਾਕੀ ਤੂੰ ਵਾਪਸ ਲੈ ਲੈ।
ਨਾ ਨਾ ਮਾਸੀ ਜੀ, ਉਹ ਸੂਟ ਸਾਟ ਲਿਆਓ, ਕੋਈ ਗੱਲ ਨਹੀਂ।
ਤੂੰ ਮੇਰੇ ਨਾਲ ਇੱਕ ਵਾਅਦਾ ਕਰ, ਪੂਰਾ ਕਰੇਗਾ ਪੁੱਤ?
ਦੱਸੋ ਮਾਸੀ ਜੀ, ਕੀ ਗੱਲ ਹੈ?
ਪੁੱਤ, ਮੈਂ ਤੈਨੂੰ ਐਂ ਕਹਿਨੀ ਆ, ਨਾ ਤਾਂ ਸਾਨੂੰ ਕੋਈ ਕਿਸੇ ਪੈਸੇ ਦੀ ਲੋੜ ਹੈ, ਨਾ ਕੋਈ ਚੀਜ਼ ਦੀ ਲੋੜ ਹੈ, ਬਸ ਤੂੰ ਨਾ ਆਪਦੀ ਭੈਣ ਕੋਲੇ ਦਿਨ ਤਿਉਹਾਰ ਤੇ ਗੇੜਾ ਮਾਰ ਜਾ ਕਰ। ਪੁੱਤ, ਇਹਨੂੰ ਐ ਮਹਿਸੂਸ ਨਾ ਹੋਵੇ ਵੀ ਮੇਰੇ ਮਾਂ ਪਿਓ ਨਹੀਂ ਹੈਗੇ। ਕੁੜੀਆਂ ਕਿਸੇ ਚੀਜ਼ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਉਹ ਤਾਂ ਰਾਹ ਤੱਕਦੀਆਂ ਹੁੰਦੀਆਂ ਨੇ ਵੀ ਮੇਰੇ ਭੈਣ ਭਾਈ ਆਉਣ।
ਬੇਬੇ ਨੂੰ ਕੋਈ ਗਹਿਰਾ ਸਦਮਾ ਲੱਗਿਆ ਲੱਗਦਾ, ਤਾਂਹੀਓ ਤਾਂ ਉਹ ਮਨੂ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ ਵੀ ਆਪਣੀ ਭੈਣ ਕੋਲ ਆਇਆ ਕਰੀ। ਮੈਂ ਇਹਨਾਂ ਦੇ ਪੇਕਿਆਂ ਤੋਂ ਵੀ ਨਹੀਂ ਕੋਈ ਆਇਆ ਦੇਖਿਆ, ਜਦੋਂ ਦੀ ਨਾਨੀ ਮਰੀ ਆ ਉਦੋਂ ਤੋਂ ਬਾਅਦ ਤਾਂ ਕੋਈ ਆਇਆ ਹੀ ਨਹੀਂ।
ਜ਼ਰੂਰ ਕੋਈ ਗੱਲ ਹੈ ਜਿਹੜੀ ਮੈਨੂੰ ਨਹੀਂ ਪਤਾ।